ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi T V। Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਨੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਆਪ ਦੇ ਸਮਰ- ਸੁਪਰੀਮੋ ਨੇ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਕੀਤਾ ਐਲਾਨ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰ ਲਈ, ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਆਪ ਦੇ ਸੁਪਰੀਮੋ ਯਾਨੀ ਕਿ ਅਮ, ਅਰਵਿੰਦ ਕੇਜਰੀਵਾਲ ਨੇ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਮਹਿਲਾਵਾਂ ਨੂੰ ਕੀਤਾ ਐਲਾਨ। ਜੀ ਹਾਂ, ਦਿੱਲੀ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਨੇ ਜਿਹੜਾ ਹੈ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਐਲਾਨ ਕਰ ਦਿੱਤਾ ਹੈ। ਪਰ ਸਵਾਲ ਇੱਥੇ ਇਹ ਵੀ ਪੈਦਾ ਹੁੰਦਾ ਕਿ ਪੰਜਾਬ ਦੇ ਵਿੱਚ ਵੀ ਇੱਕ ਜਦੋਂ ਆਮ ਆਦਮੀ ਪਾਰਟੀ ਜਿਹੜੀ ਹੈ ਸੱਤਾ ਦੇ ਵਿੱਚ ਆਏ ਸੀ, ਉਹਨਾਂ ਨੇ ਵੀ ਇਹ ਵਾਅਦਾ ਕੀਤਾ ਸੀ ਕਿ ਅਸੀਂ ਮਹਿਲਾਵਾਂ ਦੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਪਾਵਾਂਗੇ, ਪਰ ਹੁਣ ਤੱਕ ਜਿਹੜਾ ਹੈ ਉਹ ਐਲਾਨ ਪੂਰਾ ਨਹੀਂ ਕੀਤਾ ਗਿਆ, ਉਹ ਵਾਅਦਾ ਜਿਹੜਾ ਪੂਰਾ ਨਹੀਂ ਕੀਤਾ ਗਿਆ, ਕਿਉਂਕਿ ਜਿਹੜੀਆਂ ਸਾਡੀਆਂ ਮਹਿਲਾਵਾਂ ਨੇ ਉਹਨਾਂ ਨੇ ਜਦੋਂ ਵੋਟਾਂ ਪਾਈਆਂ ਸੀਗੀਆਂ ਇਸ ਦੇ ਲਈ ਪਾਈਆਂ ਸੀ ਕਿ ਸਾਡੇ ਖਾਤੇ ਦੇ ਵਿੱਚ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਜ਼ਰੂਰ ਆਵੇਗਾ। ਪਰ ਇਹ ਜਿਹੜਾ ਦਿੱਲੀ ਦੇ ਵਿੱਚ ਐਲਾਨ ਜ਼ਰੂਰ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਹਜੇ ਤੱਕ ਜਿਹੜਾ ਹੈ ਇਹ ਐਲਾਨ ਨਹੀਂ ਹੋਇਆ। ਪਰ ਸਾਡੀ ਜਿਹੜੀਆਂ ਮਹਿਲਾਵਾਂ ਦੀ ਗੱਲ ਕਰ ਰਹੇ ਹਾਂ ਪੰਜਾਬ ਦੀਆਂ, ਕਿ ਉਹਨਾਂ ਦੀਆਂ ਵੀ ਜਿਹੜੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਸਰਕਾਰ ਬਣੀ ਨੂੰ ਵੀ ਜਿਹੜਾ ਹੈ ਢਾਈ ਸਾਲ ਬੀਤ ਚੁੱਕੇ ਨੇ, ਪੌਣੇ ਤਿੰਨ ਸਾਲ, ਕਿ ਹੁਣ ਤੱਕ ਜਿਹੜਾ ਇਹ ਵਾਅਦਾ ਮਹਿਲਾਵਾਂ ਦਾ ਪੂਰਾ ਨਹੀਂ ਕੀਤਾ ਗਿਆ। ਜੇਕਰ ਆਪਾਂ ਦਿੱਲੀ ਦੀ ਗੱਲ ਕਰੀਏ ਕਿ ਦਿੱਲੀ ਦੇ ਵਿੱਚ ਅੱਜ ਜਿਹੜਾ ਅਰਵਿੰਦ ਕੇਜਰੀਵਾਲ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਜਿਹੜਾ ਦਿੱਲੀ ਦੀਆਂ ਮਹਿਲਾਵਾਂ ਦੇ ਖਾਤੇ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਆਵੇਗਾ। ਪਰ ਹੁਣ ਜੇ ਪੰਜਾਬ ਦੀ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਜਿਹੜਾ ਸੀਐਮ ਭਗਵੰਤ ਮਾਨ ਵੱਲੋਂ ਵੀ ਇਹ ਐਲਾਨ ਕੀਤਾ ਜਾਵੇਗਾ, ਕਿਉਂਕਿ ਹੁਣ ਇੱਕ ਜਿਹੜੀ ਹੈ ਉਮੀਦ ਵੀ ਜਿਹੜੀ ਜਗ ਗਈ ਹੈ ਕਿ ਜਿਸ ਦੇ ਵਿੱਚ ਜੇਕਰ ਦਿੱਲੀ ਦੇ ਵਿੱਚ ਇਹ ਐਲਾਨ ਹੋ ਚੁੱਕਿਆ ਤਾਂ ਪੰਜਾਬ ਦੇ ਵਿੱਚ ਵੀ ਜ਼ਰੂਰ ਹੋਵੇਗਾ, ਕਿਉਂਕਿ ਸੀਐਮ ਭਗਵੰਤ ਮਾਨ ਜੀ ਜਦੋਂ ਸੱਤਾ ਦੇ ਵਿੱਚ ਆਏ ਸੀਗੇ ਉਹਨਾਂ ਨੇ ਵੀ ਇਹ ਵਾਅਦਾ ਜਿਹੜਾ ਕੀਤਾ ਸੀਗਾ ਮਹਿਲਾਵਾਂ ਦੇ ਨਾਲ ਕਿ ਤੁਹਾਡੇ ਖਾਤੇ ਦੇ ਵਿੱਚ ਵੀ ਜਿਹੜਾ ਹੈ ਹਜ਼ਾਰ ਹਜ਼ਾਰ ਰੁਪਈਆ ਜ਼ਰੂਰ ਆਵੇਗਾ। ਪਰ ਢਾਈ ਤਿੰਨ ਸਾਲ ਬੀਤ ਚੁੱਕੇ ਨੇ, ਸਰਕਾਰ ਨੂੰ ਅਜੇ ਤੱਕ ਇਹ ਵਾਅਦਾ ਨਹੀਂ ਪੂਰਾ ਹੋ ਸਕਿਆ, ਕਿਉਂਕਿ ਪਹਿਲਾਂ ਵੀ ਹੋਰ ਕਾਫੀ ਜਿਹੜੇ ਵਾਅਦੇ ਕੀਤੇ ਹੋਏ ਨੇ ਕਿ ਉਹ ਹੈਲਥ ਡਿਪਾਰਟਮੈਂਟ ਨੂੰ ਲੈ ਕੇ ਲੈ ਕੇ ਜੇਕਰ ਆਪਾਂ ਦੇਖੀਏ ਕਿ ਸੀਐਮ ਭਗਵੰਤ ਮਾਨ ਵੱਲੋਂ ਇਹ ਵੀ ਜਿਹੜੀਆਂ ਸਿਹਤ ਸਹੂਲਤਾਂ ਪੰਜਾਬ ਨੂੰ ਦਿੱਤੀਆਂ ਜਾ ਰਹੀਆਂ ਨੇ। ਐਜੂਕੇਸ਼ਨ ਦੀ ਗੱਲ ਕਰੀਏ ਕਿ ਐਜੂਕੇਸ਼ਨ ਦੀਆਂ ਵੀ ਜਿਹੜੀਆਂ ਨੇ ਵਧੀਆ ਜਿਹੜੀਆਂ ਸਹੂਲਤਾਂ ਸਾਡੇ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ। ਜੇਕਰ ਆਪਾਂ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ ਕਿ ਉਹਨਾਂ ਨੂੰ ਇਹ ਵੀ ਕਿਹਾ ਗਿਆ ਸੀ ਕਿ ਰੁਜ਼ਗਾਰ ਜ਼ਰੂਰ ਦਿੱਤਾ ਜਾਵੇਗਾ, ਪਰ ਜਿਹੜੀਆਂ ਨੇ ਰੁਜ਼ਗਾਰ ਦੀ ਗੱਲ ਕਰ ਰਹੇ ਹਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਬੇਰੁਜ਼ਗਾਰ ਹੈ, ਕਿ ਕਾਫੀ ਜਿਹੜੇ ਨੇ ਸਾਡੇ ਨੌਜਵਾਨ ਪੀੜ੍ਹੀ ਹੈ ਪੰਜਾਬ ਦੀ ਵਧੀਆ ਜਿਹੜੇ ਡਿਗਰੀਆਂ ਕੀਤੀਆਂ ਹੋਈਆਂ ਨੇ, ਪਰ ਹੁਣ ਤੱਕ ਜਿਹੜੀਆਂ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ। ਇਸ ਲਈ ਜਿਹੜੇ ਨੇ ਕਾਫੀ ਜਿਹੜੇ ਵਾਅਦੇ ਵੀ ਕੀਤੇ ਗਏ ਸੀਗੇ, ਕਈ ਵਾਅਦੇ ਜਿਹੜੇ ਨੇ ਨੇਪਰੇ ਚੜ੍ਹ ਗਏ ਨੇ ਤੇ ਕਈ ਹਲੇ ਜਿਹੜੇ ਨੇ ਬਾਕੀ ਨੇ। ਹੁਣ ਇਹੀ ਦੇਖਣਾ ਹੋਵੇਗਾ ਕਿ ਜਿਹੜੇ ਪੰਜਾਬ ਸਰਕਾਰ ਨੇ, ਸੀਐਮ ਭਗਵੰਤ ਮਾਨ ਨੇ ਵਾਅਦੇ ਕੀਤੇ ਨੇ, ਉਹ ਪੂਰੇ ਕੀਤੇ ਜਾਣਗੇ ਜਾਂ ਨਹੀਂ। ਜਿਹੜਾ ਇਹ ਵਾਅਦਾ ਹੈ ਮਹਿਲਾਵਾਂ ਦਾ, ਕਿ ਇਹ ਪੰਜਾਬ ਸਰਕਾਰ ਵੀ ਪੂਰਾ ਕਰੇਗੀ ਜਾਂ ਨਹੀਂ, ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਹੈ ਇਹ ਐਲਾਨ ਜ਼ਰੂਰ ਕਰ ਦਿੱਤਾ ਹੈ ਅਰਵਿੰਦ ਕੇਜਰੀਵਾਲ ਵੱਲੋਂ ਕਿ ਦਿੱਲੀ ਦੇ ਵਿੱਚ ਜਿਹੜਾ ਹੈ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਸਾਡੇ ਨਾਲ ਇੱਕ ਸਾਡੇ ਕਾਲਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ ਸਰ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਰ, ਆਪਾਂ ਜੋ ਅੱਜ ਦਾ ਵਿਸ਼ਾ ਹੈ ਰੱਖਿਆ ਹੈ ਕਿ ਜਿਹੜਾ ਅਰਵਿੰਦ ਕੇਜਰੀਵਾਲ ਆਪ ਸੁਪਰੀਮੋ ਨੇ, ਉਹਨਾਂ ਨੇ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਐਲਾਨ ਕਰ ਦਿੱਤਾ ਦਿੱਲੀ ਦੇ ਵਿੱਚ।
ਬਿਲਕੁਲ ਮੈਡਮ, ਦਿੱਲੀ 'ਚ ਕੀਤਾ ਤਾਂ ਦਿੱਲੀ ਦੇ ਜਿਹੜੀਆਂ ਸਾਡੀਆਂ ਭੈਣਾਂ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਖੁਸ਼ੀ ਹੋਣੀ ਚਾਹੀਦੀ ਇਸ ਚੀਜ਼ ਦੀ ਜੀ।
ਹੂੰ।
ਲੇਕਿਨ ਨਾਲ ਦੀ ਨਾਲ ਇੱਕ ਸਵਾਲ ਵੀ ਖੜਾ ਹੁੰਦਾ ਹੈ ਜੀ ਵੀ ਮਤਲਬ ਜਿਹੜਾ ਤੁਸੀਂ ਹੁਣ ਜਦੋਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਜਿਹੜੀਆਂ ਆਪਣੇ ਕਿਤੇ ਨਾ ਕਿਤੇ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ, ਸੈਂਟਰ ਸਰਕਾਰ ਸੈਂਟਰ ਦੀਆਂ ਚੋਣਾਂ, ਕਿਤੇ ਨਾ ਕਿਤੇ ਉਸ ਟਾਈਮ 'ਚ ਆ ਕੇ ਤੁਸੀਂ ਦੇ ਰਹੇ ਹੋ, ਤੁਹਾਡਾ ਕਿੰਨਾ ਟਾਈਮ ਨਿਕਲ ਚੁੱਕਾ ਜਿਹੜਾ ਦਿੱਲੀ 'ਚ ਸਰਕਾਰ ਬਣੀ ਹੋਈ ਹੈ ਜੀ?
ਜੀ।
ਸਵਾਲ ਉਸ ਤੇ ਵੀ ਖੜਾ ਹੁੰਦਾ। ਦੂਜਾ ਕਿਤੇ ਨਾ ਕਿਤੇ ਅਸੀਂ ਤਾਂ ਮਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਜਿਹੜਾ ਕਿਤੇ ਨਾ ਕਿਤੇ ਜਿਹੜਾ ਆਪਣੇ ਪੰਜਾਬ ਦੀਆਂ ਸਾਡੀਆਂ ਭੈਣਾਂ ਨਾਲ, ਆਪਣੀ ਮਾਤਾਵਾਂ ਨਾਲ ਕਿਤੇ ਨਾ ਕਿਤੇ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ, ਉਸ ਗਰੰਟੀ ਨੂੰ ਪੂਰਾ ਕਰੋ। ਤੁਸੀਂ ਵੀ, ਤੁਹਾਡੇ ਵੀ ਦੋ ਸਾਲ ਤੋਂ ਪਲੱਸ ਹੋ ਗਏ ਜਿਹੜੇ ਤੁਹਾਡੀ ਸਰਕਾਰ ਚਲੇਗੀ ਹੈ। ਦੇਖੋ ਤੁਸੀਂ ਤਾਂ ਕਿਹਾ ਤਾਂ ਸੀ ਜਦੋਂ ਸਰਕਾਰ ਬਣੂਗੀ ਨਾਲ ਲੱਗਦੀ ਸੀ ਜਿਹੜਾ ਭੈਣਾਂ ਨੂੰ ਕਿਤੇ ਨਾ ਕਿਤੇ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਜਿਹੜੀ ਕੀਤੀ ਸੀ ਦੇਣ ਦੀ, ਲੇਕਿਨ ਹਾਲੇ ਤੱਕ ਕੋਈ ਪੰਜਾਬ ਦੇ ਵਿੱਚ ਏਦਾਂ ਦੀ ਗੱਲ ਸਾਹਮਣੇ ਨਹੀਂ ਜੀ ਆਈ।
ਜੀ ਉਹੀ ਹੈ, ਦੇਖੋ ਜਿਵੇਂ ਹੁਣ ਆਪਾਂ ਦਿੱਲੀ ਦੀ ਗੱਲ ਕਰੀਏ ਕਿ ਅਰਵਿੰਦ ਕੇਜਰੀਵਾਲ ਵੱਲੋਂ ਉੱਥੇ ਦਾ ਜਿਹੜਾ ਐਲਾਨ ਕਰ ਦਿੱਤਾ ਹੈ, ਪਰ ਹੁਣ ਜਿਹੜਾ ਆਪਣੀ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹਨਾਂ ਦੇ ਲਈ ਵੀ ਮਹਿਲਾਵਾਂ ਨੂੰ ਇੱਕ ਉਮੀਦ ਜ਼ਰੂਰ ਜਗੀ ਹੋਈ ਹੈ ਕਿ ਸਾਡੇ ਖਾਤਿਆਂ ਦੇ ਵਿੱਚ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਜ਼ਰੂਰ ਆਵੇਗਾ, ਪਰ ਜਿਹੜਾ ਢਾਈ ਤਿੰਨ ਸਾਲ ਜਿਹੜੇ ਨੇ ਬੀਤ ਚੁੱਕੇ ਨੇ, ਅਜੇ ਤੱਕ ਜਿਹੜਾ ਇਹ ਵਾਅਦਾ ਨਹੀਂ ਪੂਰਾ ਕੀਤਾ ਗਿਆ।
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਪਹਿਲਾਂ ਤਾਂ ਜੋ ਕੋਈ ਕਿਸੇ ਚੀਜ਼ ਦੀ ਲਾਲਚ ਹੁੰਦਾ ਹੈ ਜਾਂ ਲਾਲਚ ਵੀ ਨਹੀਂ ਕਹੂੰਗੇ ਇਹਨੂੰ, ਜਾਂ ਅਸੀਂ ਉਮੀਦ ਰੱਖਾਂਗੇ ਵੀ ਸਰਕਾਰ ਸਰਕਾਰ ਸਾਨੂੰ ਫ੍ਰੀ ਕੋਈ ਚੀਜ਼ ਦੇਵੇ ਜਾਂ ਸਰਕਾਰ ਸਾਨੂੰ ਪੈਸਾ ਦੇਵੇ, ਦੇਖੋ ਅਸੀਂ ਉਹਦੇ ਹੱਕ 'ਚ ਨਹੀਂ ਜੀ। ਅਸੀਂ ਤਾਂ ਕਹਿੰਦੇ ਸਾਨੂੰ ਰੁਜ਼ਗਾਰ ਮਿਲੇ ਜੀ, ਸਾਨੂੰ ਰੁਜ਼ਗਾਰ ਮਿਲੇ, ਮਹਿੰਗਾਈ ਖਤਮ ਹੋਵੇ।
ਜੀ
ਪਰ ਕਿਤੇ ਨਾ ਕਿਤੇ ਜਦੋਂ ਪਾਰਟੀਆਂ ਗਾਰੰਟੀਆਂ ਦੇ ਦੇਣੀਆਂ ਆਪਣੇ ਮੈਨੀਫੈਸਟੋਆਂ 'ਚ ਵੀ ਸਾਡੀ ਜਦੋਂ ਸਰਕਾਰ ਬਣੂਗੀ ਅਸੀਂ ਆਹ ਫੈਸਿਲਿਟੀਆਂ ਦਊਂਗੇ, ਆਹ ਸਹੂਲਤਾਂ ਦਊਂਗੇ, ਆਹ ਸਾਡੀਆਂ ਗਾਰੰਟੀਆਂ ਹੋਣਗੀਆਂ, ਫਿਰ ਉਹਨਾਂ ਨੂੰ ਪੂਰਾ ਕਰਨਾ ਜਿਹੜਾ ਸਰਕਾਰ ਦਾ ਫਰਜ਼ ਬਣ ਜਾਂਦਾ ਹੈ ਜੀ।
ਜੀ ਜੀ ਉਹੀ ਹੈ, ਦੇਖੋ ਜਦੋਂ ਗਰੰਟੀਆਂ ਦਿੱਤੀਆਂ ਸੀ, ਸੱਤਾ ਦੇ ਵਿੱਚ ਆਏ ਸੀ, ਕਈ ਉਹਨਾਂ ਵੱਲੋਂ ਜਿਹੜੀਆਂ ਇਹ ਗਰੰਟੀਆਂ ਦਿੱਤੀਆਂ ਗਈਆਂ ਸੀ ਕਿ ਹਜ਼ਾਰ ਰੁਪਏ ਖਾਤੇ ਦੇ ਵਿੱਚ ਪਾਵਾਂਗੇ, ਐਜੂਕੇਸ਼ਨ ਬਾਰੇ ਡਿਪਾਰਟਮੈਂਟ ਜਿਹੜਾ ਆਪਣਾ ਕਹਿ ਸਕਦੇ ਹੈਲਥ ਡਿਪਾਰਟਮੈਂਟ ਬਾਰੇ, ਹੋਰ ਜਿਹੜਾ ਬੇਰੁਜ਼ਗਾਰੀ ਦੂਰ ਹੋਵੇ, ਕਾਫੀ ਜਿਹੜੇ ਉਹਨਾਂ ਵੱਲੋਂ ਜਿਹੜੇ ਗਰੰਟੀ ਦੇ, ਦੇ ਵਾਅਦੇ ਜਿਹੜੇ ਕੀਤੇ ਗਏ ਸੀ, ਕਈ ਚਲੋ ਖਰੇ ਵੀ ਉਤਰ ਰਹੀ ਹੈ ਸਾਡੀ ਸਰਕਾਰ, ਪਰ ਕਿਤੇ ਨਾ ਕਿਤੇ ਜਿਹੜੇ ਕਈ ਵਾਅਦੇ ਹਲੇ ਅਧੂਰੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਜਿਹੜੇ ਕਿਤੇ ਨਾ ਕਿਤੇ ਵਾਅਦੇ ਕੀਤੇ ਜਾਂਦੇ ਆ, ਜਦੋਂ ਸਰਕਾਰ ਕਿਤੇ ਨਾ ਕਿਤੇ ਸੱਤਾ ਦੇ ਵਿੱਚ ਆ ਜਾਂਦੀ, ਹੱਥ 'ਚ ਪਾਵਰ ਆ ਜਾਂਦੀ ਹੈ, ਉਸੇ ਟਾਈਮ ਜਿਹੜੀਆਂ ਗਾਰੰਟੀਆਂ ਵਾਰੰਟੀਆਂ ਕਿਤੇ ਨਾ ਕਿਤੇ ਸਰਕਾਰ ਨੂੰ ਸਟਾਰਟ ਕਰ ਦੇਣੀਆਂ ਚਾਹੀਦੀਆਂ। ਅਗਰ ਅਸੀਂ ਉਹੀ ਜਾ ਕੇ ਲਾਸਟ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਸਰਕਾਰ ਜਾਣ ਦਾ ਟਾਈਮ ਹੋਊਗਾ, ਸਾਲ ਰਹਿੰਦਾ ਹੋਊਗਾ, ਛੇ ਮਹੀਨੇ ਰਹਿੰਦੇ ਹੋਣਗੇ, ਉਸ ਟਾਈਮ ਫੈਸਿਲਿਟੀ ਦਿੱਤੀ ਤੇ ਫਿਰ ਕਿਆ ਦਿੱਤੀ ਜੀ?
ਹੂੰ ਜੀ, ਉਹੀ ਹੈ, ਦੇਖੋ ਜਦੋਂ ਅਹ, ਸ਼ੁਰੂ ਦੇ ਵਿੱਚ ਹੀ ਆਪਾਂ ਕਹਿ ਦਿੰਦੇ ਹਾਂ ਕਿ ਇਹ ਵਾਅਦੇ ਜ਼ਰੂਰ ਪੂਰੇ ਕਰਨੇ, ਜਿਵੇਂ ਹੁਣ ਤਾਂ ਕਹਿ ਦਿੰਦੇ ਨੇ ਕਿ ਪੰਜ ਸਾਲ ਦਾ ਇਹਨਾਂ ਦਾ ਸੈਸ਼ਨ ਹੁੰਦਾ, ਕਿ ਅੱਧੇ ਜਿਹੜਾ ਉਹਨਾਂ ਦਾ ਸੈਸ਼ਨ ਲੰਘ ਚੁੱਕਿਆ, ਕਿ ਢਾਈ ਸਾਲ ਪੌਣੇ ਤਿੰਨ ਸਾਲ ਜਿਹੜੇ ਲੰਘ ਚੁੱਕੇ ਨੇ।
ਹਾਂ ਬਿਲਕੁਲ, ਦੋ ਸਾਲ ਪਲੱਸ ਹੋ ਗਏ ਮੈਡਮ, ਕਿਤੇ ਨਾ ਕਿਤੇ ਕੁਛ ਕੁ ਮਹੀਨਿਆਂ ਤੱਕ ਢਾਈ ਸਾਲ ਹੋ ਜਾਣਗੇ ਜੀ, ਫਿਰ ਤਿੰਨ ਹੋ ਜਾਣਗੇ।
ਹੂੰ
ਐਦਾਂ ਹੀ ਸਟਾਰਟਿੰਗ 'ਚ ਕਿਹਾ ਤਾਂ ਵੀ ਅੱਜ ਤਿੰਨ ਮਹੀਨੇ ਹੋਏ ਆ, ਛੇ ਮਹੀਨੇ ਹੋ ਜਾਣਗੇ, ਸਾਲ ਹੋ ਜਾਊਗਾ, ਡੇਢ ਸਾਲ ਹੋ ਜਾਊ, ਦੋ ਹੋ ਜਾਊਗਾ, ਉੱਦਾਂ ਹੀ ਦੋ ਸਾਲ ਪੂਰੇ ਹੋ ਗਏ ਜੀ। ਕਹਿਣ ਦਾ ਮਤਲਬ ਹੈ ਅਗਰ ਤੁਸੀਂ ਉਸ ਚੀਜ਼ ਤੇ ਖਰਾ ਉਤਰਨਾ ਜਾਓ, ਆਪਣੀ ਗਾਰੰਟੀ ਜਾਂ ਵਾਰੰਟੀ ਪੂਰੀ ਕਰਨੀ ਹੈ, ਫਿਰ ਤੁਸੀਂ ਦੇਰ ਕਿਉਂ ਕਰਦੇ ਹੋ?
ਜੀ।
ਜਾਂ ਫਿਰ ਤੁਸੀਂ ਉਹ ਗਾਰੰਟੀ ਵਾਰੰਟੀ ਨੂੰ ਲੋਕਾਂ ਦੇ ਵਿੱਚ ਲਿਆ ਕੇ ਦੂਜੇ ਰੂਪ 'ਚ ਦੇ ਦਿਓ ਵੀ ਤੁਹਾਨੂੰ ਲਓ ਭੈਣਾਂ ਨੂੰ, ਮਾਤਾਵਾਂ ਨੂੰ, ਵੀ ਤੁਹਾਡੀ ਦੂਜੀ ਸਹਾਇਤਾ ਦੇਤੀ, ਸਾਤੋਂ ਆਹ ਗਾਰੰਟੀ ਗਲਤ ਤੇ ਹੋ ਗਈ, ਅਸੀਂ ਮਾਫੀ ਚਾਹੁੰਦੇ ਹਾਂ, ਉਸ ਤੋਂ ਇਲਾਵਾ ਅਸੀਂ ਤੁਹਾਨੂੰ ਆਹ ਕੁਛ ਦੇ ਰਹੇ ਹਾਂ।
ਹੂੰ
ਜਾਂ ਕੋਈ ਇੱਦਾਂ ਦਾ ਸਿਸਟਮ ਹੋਣਾ ਚਾਹੀਦਾ, ਕੋਈ ਰੁਜ਼ਗਾਰ ਮਿਲਣਾ ਚਾਹੀਦਾ ਸਾਡੀਆਂ ਭੈਣਾਂ ਨੂੰ।
ਜੀ ਜੀ ਤੁਸੀਂ ਬਹੁਤ ਵਧੀਆ ਜਿਹੜੀ ਗੱਲ ਕਹੀ ਹੈ ਕਿ ਹਜ਼ਾਰ ਹਜ਼ਾਰ ਰੁਪਈਏ ਦੇ ਨਾਂ ਤਾਂ ਉਹ ਇਹਦੇ ਨਾਲੋਂ ਤਾਂ ਕੀ ਹੈ ਕਿ ਆਪਾਂ ਨੂੰ ਜਿਹੜਾ ਲੇਡੀਜ਼ ਨੂੰ ਰੁਜ਼ਗਾਰ ਦੇਣਾ ਚਾਹੀਦਾ।
ਹਾਂ ਬਿਲਕੁਲ, ਦੇਖੋ ਅਸੀਂ ਇਹੀ ਹੱਕ 'ਚ ਆ ਵੀ ਸਰਕਾਰ ਸਾਨੂੰ ਰੁਜ਼ਗਾਰ ਦੇਵੇ, ਸਰਕਾਰ ਜਿਹੜੀ ਮਹਿੰਗਾਈ ਖਤਮ ਕਰੇ, ਪਰ ਕਿਤੇ ਨਾ ਕਿਤੇ ਜਦੋਂ ਇਹ ਗਾਰੰਟੀਆਂ ਦੇ ਦਿੰਦੇ ਆ ਫਿਰ ਉਹਦੇ ਵਿੱਚ ਕੋਈ ਹਰਜ ਨਹੀਂ ਜੀ ਹੁੰਦਾ।
ਹੂੰ
ਅਗਰ ਸਰਕਾਰ ਚੀਜ਼ ਸੱਤਾ ਦੇ ਵਿੱਚ ਆ ਕੇ ਦੇਣਾ ਚਾਹੁੰਦੀ ਹੈ ਤਾਂ ਉਹਦੇ 'ਚ ਸਾਨੂੰ ਲੈਣ 'ਚ ਕੋਈ ਹਰਜ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਗਾਰੰਟੀ ਕੀਤੀ ਲੱਤੀ ਵੀ ਹੁੰਦੀ ਹੈ। ਕਿਤੇ ਨਾ ਕਿਤੇ ਸਾਨੂੰ ਕਿਹਾ ਵਾ ਹੁੰਦਾ ਵੀ ਸਾਨੂੰ ਵੋਟ ਦਿਓ, ਅਸੀਂ ਤੁਹਾਨੂੰ ਆਹ ਚੀਜ਼ ਦਵਾਂਗੇ। ਜਿਵੇਂ ਹਜ਼ਾਰ ਰੁਪਏ ਦੀ ਗੱਲ ਆ, ਪਤਾ ਨਹੀਂ ਕਿੰਨੀਆਂ ਸਾਡੀਆਂ ਭੈਣਾਂ ਮਾਤਾਵਾਂ ਨੇ ਜਿਨ੍ਹਾਂ ਨੇ ਇਹੀ ਉਮੀਦ ਰੱਖ ਕੇ ਵੋਟ ਪਾਈ ਸੀ ਵੀ ਸਾਨੂੰ ਹਜ਼ਾਰ ਰੁਪਇਆ ਆਊਗਾ। ਹਾਲਾਂਕਿ ਹਜ਼ਾਰ ਰੁਪਏ ਦੀ ਅਹਿਮੀਅਤ ਕਿਆ ਹੁੰਦੀ ਹੈ ਗਰੀਬ ਭੈਣ ਨੂੰ, ਗਰੀਬ ਮਾਤਾ ਨੂੰ ਸਾਡੀ ਨੂੰ ਪਤਾ ਹੁੰਦਾ, ਕਿਉਂਕਿ ਉਹਨਾਂ ਨੇ ਚੁੱਲ੍ਹਾ ਚੌਂਕਾ ਚਲਾਉਣਾ ਹੁੰਦਾ ਜੀ।
ਜੀ ਜੀ ਜਿਵੇਂ ਹੁਣ ਆਪ ਅਰਵਿੰਦ ਕੇਜਰੀਵਾਲ ਬਾਰੇ ਗੱਲ ਕਰ ਰਹੇ ਹਾਂ, ਜੋ ਦਿੱਲੀ ਦੇ ਸੀਐਮ ਨੇ, ਕਿ ਉਹਨਾਂ ਵੱਲੋਂ ਪਹਿਲਾਂ ਬਿਜਲੀ ਦੇ ਬਿੱਲ ਜਿਹੜੇ ਮਾਫ ਕੀਤੇ ਗਏ ਸੀ, ਉੱਥੇ ਜਿਹੜੀ ਇਹ ਪਹਿਲਾਂ ਸਹੂਲਤ ਜਿਹੜੀ ਦਿੱਲੀ ਦੇ ਵਿੱਚ ਲਾਗੂ ਹੋਈ ਸੀਗੀ, ਤੇ ਹੁਣ ਜੇਕਰ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਇਹ ਵੀ ਸਹੂਲਤ ਜਿਹੜੀ ਲਾਗੂ ਹੋਈ ਹੈ ਕਿ ਜਿਹੜਾ ਹੈ ਪੰਜਾਬ ਦੇ ਵਿੱਚ ਵੀ ਜਿਹੜੇ ਬਿਜਲੀ ਦੇ ਬੁੱਲ ਬਿੱਲ ਸੌਰੀ ਮਾਫ ਕੀਤੇ ਗਏ ਨੇ। ਸਾਡੇ ਨਾਲ ਇੱਕ ਕਾਲਰ ਜੁੜੇ ਨੇ।
ਜੀ ਮੈਡਮ ਜੀ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਸਰ, ਕਿੱਥੋਂ ਬੋਲ ਰਹੇ ਜੀ?
ਮੈਡਮ, ਮੈਂ ਬਟਾਲੇ ਤੋਂ ਬੋਲਣ ਡਿਆ, ਮੇਰਾ ਜਸਪਾਲ ਜੀ।
ਹਾਂਜੀ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜਸਪਾਲ ਜੀ ਲਾਈਵ ਪ੍ਰੋਗਰਾਮ ਦੇ ਵਿੱਚ।
ਜੀ, ਧੰਨਵਾਦ।
ਸਰ, ਆਪਾਂ ਜੋ ਅੱਜ ਗੱਲ ਕਰ ਰਹੇ ਹਾਂ ਕਿ ਜਿਹੜਾ ਅਰਵਿੰਦ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਐਲਾਨ ਕਰ ਦਿੱਤਾ ਹਜ਼ਾਰ ਹਜ਼ਾਰ ਰੁਪਏ ਦਾ, ਪਰ ਹਾਲੇ ਪੰਜਾਬ ਦੇ ਵਿੱਚ ਨਹੀਂ ਹੋਇਆ।
ਹਾਂਜੀ ਮੈਡਮ, ਇਹਨਾਂ ਨੂੰ ਚਾਹੀਦਾ ਵੈਸੇ ਪਹਿਲਾਂ ਕਰਨਾ ਸੀ, ਕਿਉਂਕਿ ਬੜੀਆਂ ਬੜੀਆਂ ਜਿੰਨਾ ਇਹਨਾਂ ਦੇ ਸਿਰ ਤੇ, ਬੀਬੀਆਂ ਦੇ ਸਿਰ ਤੇ ਇਹਨਾਂ ਦੀ ਪਾਰਟੀ ਬਣੀ ਆ ਗਰੀਬਾਂ ਲੋਕਾਂ ਦੀ, ਕਿਉਂਕਿ ਗਰੀਬ ਲੋਕਾਂ ਨੇ ਵੱਧ ਚੜ੍ਹ ਕੇ ਇਹਨਾਂ ਨੂੰ ਵੋਟ ਪਾਈ ਆ ਵੀ ਚਲੋ ਹੋਰ ਨਹੀਂ ਕੋਈ ਤੇ ਚਲੋ ਹਜ਼ਾਰ ਹਜ਼ਾਰ ਹੀ ਆਏਗਾ,
ਜੀ। ਹੂੰ ਜੀ।
ਹੋ ਗਏ ਪੂਰੇ?
ਹੂੰ।
ਕਿਉਂਕਿ ਉਹ ਸਰਕਾਰਾਂ ਤੋਂ ਕੋਈ ਕੁਝ ਦਿੰਦੀਆਂ ਨਹੀਂ ਹੈਗੀਆਂ ਤੇ ਕੋਈ ਚਲੋ ਹਜ਼ਾਰ ਹਜ਼ਾਰ ਹੀ ਆਉਣਗੀਆਂ।
ਜੀ। ਹੂੰ, ਕਿਉਂਕਿ ਇੱਕ ਉਮੀਦ ਰੱਖ ਕੇ ਜਿਹੜਾ ਹੈ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕਿ ਜਿਹੜਾ ਹੈ ਜਦੋਂ ਇਹ ਸੱਤਾ ਦੇ ਵਿੱਚ ਆਏਗੀ ਤਾਂ ਜਿਹੜਾ ਸਾਨੂੰ ਸਹਾਰਾ ਲੱਗਿਆ, ਕਿਉਂਕਿ ਗਰੀਬ ਨੂੰ ਇੱਕ ਉਮੀਦ ਹੁੰਦੀ ਹੈ।
ਹਾਂਜੀ ਹਾਂਜੀ ਮੈਡਮ, ਨਾਲੇ ਇਹ ਐਲਾਨ ਤੇ ਬੜੇ ਕਰਨ ਦੇ ਵੀ ਇੰਨੀਆਂ ਨੌਕਰੀਆਂ ਦੇ ਦਿੱਤੀਆਂ।
ਹੂੰ। ਜੀ।
ਮੈਡਮ, ਮੇਰੀਆਂ ਤਿੰਨ ਬੇਟੀਆਂ ਆ, ਇੱਕ ਨੇ ਬੀਐਸਸੀ ਨਰਸਿੰਗ ਕੀਤੀ, ਇੱਕ ਨੇ ਜੀਐਨਐਮ ਕੀਤੀ ਆ ਤੇ ਇੱਕ ਬੀ ਬੀਏ ਡਈ ਕਰਨ, ਉਹ ਵੀ ਹੁਣ ਕਹਿੰਦੀ ਮੈਂ ਨਹੀਂ ਕਰਨੀ ਹੈਗੀ, ਨੌਕਰੀ ਤੇ ਕੋਈ ਮਿਲਦੀ ਨਹੀਂ ਹੈਗੀ।
ਹੂੰ। ਜੀ। ਹੂੰ। ਜੀ, ਉਹ ਇਹ ਦੇਖੋ ਬੱਚੇ ਕਹਿ ਦਿੰਦੇ ਨੇ ਕਿ ਅਸੀਂ ਇੰਨੀ ਮਿਹਨਤ ਦੇ ਨਾਲ ਵੀ ਅਸੀਂ ਇੰਨੀ ਮਿਹਨਤ ਕਰਕੇ ਡਿਗਰੀਆਂ ਪ੍ਰਾਪਤ ਕਰਦੇ, ਪਰ ਸਾਡੀ ਜਿਹੜਾ ਮਿਹਨਤ ਦਾ ਮੁੱਲ ਸਾਨੂੰ ਨਹੀਂ ਮਿਲਦਾ।
ਹਾਂਜੀ, ਸਗੋਂ ਸਗੋਂ ਮੇਰੀ ਵੱਡੀ ਬੇਟੀ ਕਹਿੰਦੀ ਵੀ ਜਿਹੜੇ ਤੁਸੀਂ ਇੰਨੇ ਪੈਸੇ ਲਾਏ ਆ, ਉਹ ਕਿਤੇ ਸਾਨੂੰ ਬਾਹਰ ਭੇਜ ਦਿੰਦੇ ਤੇ ਉਹ ਚੰਗਾ ਸੀ।
ਹੂੰ। ਜੀ ਜੀ, ਉਹ ਇਹ ਦੇਖੋ ਸਰ, ਲੋਕ ਕਿਉਂ ਬਾਹਰ ਜਾ ਰਹੇ ਨੇ ਕਿ ਜੇਕਰ ਉਰੇ ਬੇ ਆਹ ਬੇਰੁਜ਼ਗਾਰੀ ਜ਼ਿਆਦਾ ਹੈ, ਜੇ ਰੁਜ਼ਗਾਰ ਉਰੇ ਸਾਡੇ ਬੱਚਿਆਂ ਨੂੰ ਮਿਲੇ ਤਾਂ ਬਾਹਰ ਕਿਉਂ ਜਾਣ?
ਤੇ ਮੈਡਮ, ਇੱਥੇ ਹੈ ਹੀ ਕੁਛ ਨਹੀਂ ਹੈਗਾ। ਕੋਈ ਬੱਚਾ ਪੜ੍ਹ ਜਾਂਦਾ ਤੇ ਫਿਰ ਚਾਹੇ ਤਾਂ ਕੋਈ ਰੇਹੜੀ ਲਾਉਣ ਦਾ ਬੰਦਾ ਤੇ ਚਾਹੇ ਕੋਈ ਇਸ ਤਰ੍ਹਾਂ ਹੀ ਫਿ- ਫਿਰਦੇ ਤੁਰਦਾ ਰਹਿੰਦਾ, ਫਿਰ ਨਸ਼ੇ ਆਦੀ ਹੋ ਜਾਂਦਾ। ਤੇ ਇਹ ਸਰਕਾਰਾਂ ਕਹਿੰਦੀਆਂ ਵੀ ਨਸ਼ੇ ਉਹ ਕਰਤੇ ਇਹ ਕਰਤੇ ਆ, ਤੇ ਕਸ- ਕਸੂਰ ਤੇ ਸਾਰਾ ਇਹਨਾਂ ਦਾ ਸਰਕਾਰਾਂ ਦੇ ਆ।
ਹੂੰ। ਜੀ। ਹੂੰ, ਕਿਉਂਕਿ ਦੇਖੋ ਜੇਕਰ ਬੱਚਿਆਂ ਨੂੰ ਰੁਜ਼ਗਾਰ ਮਿਲੇ।
ਤੇ ਕਮ ਸੇ ਕਮ ਚਲੋ ਇਹਨਾਂ ਨੂੰ ਰੁਜ਼ਗਾਰ ਤੇ ਕੋਈ ਦੇਣ ਮਾੜਾ ਮੋਟਾ ਹੀ।
ਹੂੰ। ਜੀ ਸਰ, ਤੁਸੀਂ ਬਹੁਤ ਵਧੀਆ ਜਿਹੜੀ ਗੱਲਬਾਤ ਕੀਤੀ ਹੈ ਕਿ ਜੇ ਬੱਚਿਆਂ ਨੂੰ ਰੁਜ਼ਗਾਰ ਇੱਥੇ ਮਿਲੇ ਤਾਂ ਬਾਹਰ ਕਿਉਂ ਜਾਣ ਬੱਚੇ।
ਤੇ ਹਾਂਜੀ, ਉਹ ਹੀ।
ਬਹੁਤ ਬਹੁਤ ਮਿਹਰਬਾਨੀ ਸਰ।
ਹਾਂਜੀ, ਚਲੋ ਧੰਨਵਾਦ।
ਹੈਲੋ।
ਹਾਂਜੀ ਮੈਡਮ, ਹਾਂਜੀ।
ਹਾਂਜੀ ਸੰਜੀਵ ਜੀ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਇਸ ਤੋਂ ਹੀ ਕਹਿੰਦੇ ਵੀ ਰੁਜ਼ਗਾਰ ਮਿਲ ਜਾਵੇ ਤਾਂ ਉਹਦੇ ਵਰਗੀ ਦੇਖੋ ਇੱਕ ਰੀਸ ਨਹੀਂ ਹੁੰਦੀ, ਕਿਉਂਕਿ ਰੁਜ਼ਗਾਰ ਸਾਨੂੰ ਕਿਤੇ ਨਾ ਕਿਤੇ ਪੂਰੀ ਜਿਹਨੂੰ ਕਹਿੰਦੇ ਨੇ ਸਾਡਾ ਜਿਹੜਾ ਰੋਟੀ ਪਾਣੀ ਚੱਲਣਾ ਜਾਂ ਕਿਤੇ ਨਾ ਕਿਤੇ ਸਾਡਾ ਘਰ ਚੱਲਣਾ। ਅੱਜ ਜੇ ਅਸੀਂ ਕਿਸੇ ਗਾਰੰਟੀ ਵਾਰੰਟੀ ਦੀ ਵੀ ਗੱਲ ਕਰਦੇ ਹਾਂ ਮੈਡਮ, ਮੌਜੂਦਾ ਸਰਕਾਰ ਦੇ ਦੂਗੀ, ਸਾਲ ਦੋ ਸਾਲ ਅਸੀਂ ਫੈਸਿਲਿਟੀ ਲੈ ਲੂੰਗੇ, ਅੱਗੇ ਨੂੰ ਦੂਜੀ ਸਰਕਾਰ ਆਊਗੀ ਉਸ ਚੀਜ਼ ਨੂੰ ਬੰਦ ਕਰ ਦੂਗੀ, ਉਹੀ ਸਾਨੂੰ ਫਿਰ ਸਾਨੂੰ ਤਕਲੀਫ ਬਣ ਕੇ ਖੜੀ ਹੋ ਜੂਗੀ ਸਾਡੇ ਸਾਹਮਣੇ।
ਹੂੰ। ਜੀ। ਜੀ ਜੀ, ਇੱਕ ਆਪਣਾ ਕਾਲਰ ਹੋਰ ਜੁੜੇ ਨੇ।
ਜੀ ਮੈਡਮ ਜੀ।
ਹੈਲੋ।
ਹੈਲੋ,
ਹਾਂਜੀ, ਕੌਣ ਬੋਲ ਰਹੇ ਸਰ, ਕਿੱਥੋਂ ਬੋਲ ਰਹੇ ਜੀ?
ਮੈਂ ਐਡਵੋਕੇਟ ਰੋਹਿਤ ਬੋਲ ਰਿਹਾ ਲੁਧਿਆਣੇ ਤੋਂ।
ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਹਾਂਜੀ ਮੈਮ।
ਸਰ, ਆਪਾਂ ਜੋ ਅੱਜ ਦੇ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਨੇ ਦਿੱਲੀ ਦੇ ਵਿੱਚ ਤਾਂ ਹਜ਼ਾਰ ਹਜ਼ਾਰ ਰੁਪਏ ਦਾ ਐਲਾਨ ਮਹਿਲਾਵਾਂ ਦੇ ਲਈ ਕਰ ਦਿੱਤਾ ਹੈ, ਕਿ ਪੰਜਾਬ ਦੇ ਵਿੱਚ ਹੁਣ ਤੱਕ ਨਹੀਂ ਹੋਇਆ।
ਜੀ। ਮੈਮ, ਜਿਹੜੀ ਇਹਨਾਂ ਨੇ ਐਲਾਨ ਅੱਜ ਅਰਵਿੰਦ ਕੇਜਰੀਵਾਲ ਨੇ ਕੀਤਾ, ਮੈਨੂੰ ਲੱਗ ਰਿਹਾ ਟੋਟਲ ਜੁਮਲਾ ਹੈ ਦਿੱਲੀ ਵਾਲੇ ਵਾਸਤੇ, ਕਿਉਂਕਿ ਜ਼ਿਲ੍ਹੇ ਇਲੈਕਸ਼ਨ ਪੰਜਾਬ ਦੇ ਜਿੱਤਣੇ ਸੀ, ਉਸ ਵੇਲੇ ਮਹਿਲਾਵਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਮਿਲੇਗਾ, ਇੱਕ ਆਰਥਿਕ ਮਦਦ ਮਿਲੇਗੀ ਸਰਕਾਰ ਵੱਲੋਂ।
ਹੂੰ। ਜੀ।
ਤੇ ਮੈਨੂੰ ਇਹ ਦੱਸੋ ਸਰ ਮੈਂ ਕਿ ਅੱਜ ਤੱਕ ਪੰਜਾਬ ਦੀ ਮਹਿਲਾਵਾਂ ਨੂੰ ਆਰਥਿਕ ਮਦਦ ਨਹੀਂ ਮਿਲੀ ਤੇ ਦਿੱਲੀ 'ਚ ਜਿਹੜਾ ਐਲਾਨ ਹੀ ਨਹੀਂ ਹੋਇਆ ਸੀ, ਉਹ ਅੱਜ ਇੱਕਦਮ ਕਿੱਥੋਂ ਕੇਜਰੀਵਾਲ ਸਾਹਿਬ ਨੂੰ ਯਾਦ ਆ ਗਿਆ?
ਹੂੰ।
ਕਿਸ ਗੱਲੋਂ ਯਾਦ ਆਇਆ? ਕਿ ਇਲੈਕਸ਼ਨ ਆ ਰਹੇ ਆ?
ਜੀ ਜੀ ਉਹੀ ਹੈ, ਦੇਖੋ ਅਸੀਂ ਵੀ ਪਹਿਲਾਂ ਇਹੀ ਗੱਲਬਾਤ ਕਰ ਰਹੇ ਸੀਗੇ ਸੰਜੀਵ ਜੀ ਨਾਲ, ਸਾਡੇ ਨਾਲ ਕਾਲਰ ਜੁੜੇ ਹੋਏ ਨੇ, ਕਿ ਜਦੋਂ ਵੋਟਾਂ ਦੇ ਵੇਲੇ ਹੀ ਸਾਰੇ ਐਲਾਨ ਕਿਉਂ ਯਾਦ ਆ ਜਾਂਦੇ ਨੇ, ਸਾਰੇ ਵਾਅਦੇ ਕਿਉਂ ਹੀ ਇਹਨਾਂ ਨੂੰ ਯਾਦ ਆ ਜਾਂਦੇ ਨੇ?
ਜੀ, ਮੈਂ ਆਪਦੇ ਰਾਹੀਂ, ਮੀਡੀਆ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਜਿਹੜਾ ਇਹਨਾਂ ਨੇ ਬਿਜਲੀ ਦੇ ਬਿੱਲ ਵੀ ਕੀਤੇ, ਅੱਜ ਦਿੱਲੀ ਦੇ ਅੰਦਰ ਅੱਸੀ ਪਰਸੈਂਟ ਲੋਕਾਂ ਦੇ ਬਿੱਲ ਆ ਰਹੇ ਹੈ।
ਹੂੰ।
ਪੰਜਾਬ ਦੇ ਅੰਦਰ ਇਹਨਾਂ ਨੇ ਸਮਾਰਟ ਮੀਟਰ ਲਗਾ ਕੇ ਲੋਕਾਂ ਨੂੰ ਬਿੱਲ ਹੀ ਨਹੀਂ ਭੇਜ ਰਹੇ, ਉਲਟਾ ਉਹਨਾਂ ਕੋਲੋਂ ਡਬਲ ਡਬਲ ਰਕਮ ਕਰ ਰਹੇ ਨੇ।
ਜੀ।
ਔਰ ਕੋਈ ਅਗਰ ਐਕਸੀਅਨ ਕੋਲੋਂ ਜਾਂ ਐਸਡੀਓ ਕੋਲੋਂ ਪੁੱਛਦਾ ਵੀ ਹੈ ਤੇ ਉਹਨੂੰ ਇਹ ਕਹਿ ਦਿੱਤਾ ਜਾਂਦਾ ਕਿ ਨਹੀਂ ਜੀ, ਹੁਣ ਏਦਾਂ ਹੀ ਆਏਗਾ।
ਹੂੰ। ਜੀ।
ਤੇ ਮੈਨੂੰ ਸਰਕਾਰ ਨੇ ਦੱਸਿਆ ਨਾ, ਸਰਕਾਰ ਕਿਸ ਪੱਥ ਤੇ ਚੱਲ ਰਹੀ ਹੈ। ਅੱਜ ਕਿਸਾਨ ਸਾਡੇ ਇੱਕ ਯੰਗ ਮੁੰਡੇ ਦੀ ਡੈਥ ਹੋਈ ਹੈ, ਸਾਡੇ ਕਿਸਾਨ ਕਿੱਥੇ ਗਏ ਨੇ ਜਾਂ ਸਾਡਾ ਜਵਾਨ ਕਿੱਥੇ ਹੈ?
ਹੂੰ। ਜੀ।
ਅਸੀਂ ਆਮ ਆਮ ਲੋਕ ਤੇ ਬਾਅਦ ਦੀ ਗੱਲਾਂ ਨੇ ਨਾ।
ਹੂੰ।
ਤੇ ਅੱਜ ਕੀ ਕਰ ਰਹੀ ਹੈ ਸਰਕਾਰ, ਕੀ ਕਰ ਰਹੀ ਹੈ? ਸਿਰਫ ਵਿਧਾਨ ਸਭਾ ਵਿੱਚ ਚਿੱਕਨ ਚਲਾਨ ਨੂੰ ਹੋ ਗਏ ਨੇ। ਅੱਜ ਤਾਂ ਸਭ ਨੇ ਦੇਖਿਆ ਬਜਟ ਦੇ ਦੌਰਾਨ,
ਜੀ, ਅੱਜ ਜਿਹੜਾ ਚੰਡੀਗੜ੍ਹ ਦੇ ਵਿੱਚ ਜਿਹੜਾ ਬਜਟ ਦਾ ਇਜਲਾਸ ਹੋਇਆ, ਉਸ ਦੇ ਵਿੱਚ ਬਹੁਤ ਜਿਹੜਾ ਸ਼ੋਰ ਸ਼ਰਾਬਾ ਕੀਤਾ ਗਿਆ।
ਅੱਜ ਸੱਤਰ ਸੀ, ਅੱਜ ਸੱਤਰ ਸੀ, ਛੇਵਾਂ ਬਜਟ ਸੀ ਅੱਜ, ਛੇਵਾਂ ਬਜਟ ਸੀ ਅੱਜ।
ਹੂੰ।
ਅੱਜ ਕਾਂਗਰਸ ਉਹਨਾਂ ਤੇ ਹੱਥ ਚੁੱਕ ਰਹੀ ਹੈ, ਗੱਲਾਂ ਚੁੱਕ ਰਹੇ ਨੇ, ਆਮ ਆਦਮੀ ਪਾਰਟੀ ਕਾਂਗਰਸ ਚੁੱਕ ਰਹੀ ਹੈ। ਇੱਕ ਪਾਸੇ ਕਹਿੰਦੇ ਜੀ ਅਸੀਂ ਅਲਾਈਅੰਸ ਕਰ ਲਈਏ ਕਾਂਗਰਸ ਨਾਲ, ਅਸੀਂ ਇਕੱਠੇ ਇਲੈਕਸ਼ਨ ਲੜਾਂਗੇ।
ਜੀ। ਹੂੰ।
ਕੀ ਇਹ ਇੱਕ ਜਨਤਾ ਨੂੰ ਮੂਰਖ ਬਣਾਇਆ ਜਾ ਰਿਹਾ?
ਜੀ, ਉਹ ਇਹ ਦੇਖੋ, ਜਨਤਾ ਨੂੰ ਮੂਰਖ ਬਣਾਇਆ ਜਾ ਰਿਹਾ, ਉਹਨਾਂ ਦੇ ਕੋਈ ਸਮਝ ਨਹੀਂ ਲੱਗਦੀ, ਅੰਦਰੋਂ ਕੁਝ ਹੋਰ ਨੇ ਤੇ ਬਾਹਰੋਂ ਕੁਝ ਹੋਰ ਦਿਖਦੇ ਨੇ।
ਮੈਂ ਮਾਨਯੋਗ ਸੀਐਮ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਜੋ ਤੁਹਾਡੇ ਥੱਲੇ ਹੈਗਾ ਆਪਣੇ ਵਰਕਰ ਨੇ, ਉਹਨਾਂ ਨਾਲ ਧਿਆਨ ਦਿਓ, ਆਪਣੇ ਐਮਐਲਏ ਤੋਂ ਥੱਲੇ ਜਿਹੜੇ ਵਰਕਰ ਨੇ, ਤੇ ਤੁਹਾਨੂੰ ਸੱਚਾਈ ਪਤਾ ਲੱਗੇ ਕਿ ਜ਼ਮੀਨੀ ਸੱਚਾਈ ਹੈਗੀ ਕੀ ਹੈ, ਕਿ ਤੁਹਾਡੇ ਇਲਾਕਿਆਂ 'ਚ ਹੋ ਕੀ ਰਿਹਾ।
ਹੂੰ। ਜੀ। ਹੂੰ, ਜ਼ਮੀਨੀ ਪੱਧਰ ਦੇ ਉੱਪਰ ਜਿਹੜਾ ਦੇਖਣਾ ਚਾਹੀਦਾ। ਹੂੰ।
ਵਰਕਰਾਂ ਨਾਲ ਗੱਲ ਕਰੋ, ਜਿਹੜੇ ਵਰਕਰ ਨੇ, ਵਰਕਰਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਐਮਐਲਏ ਸੁਣਵਾਈ ਨਹੀਂ ਕਰ ਰਿਹਾ।
ਜੀ।
ਮੈਂ ਮਾਨਯੋਗ ਸੀਐਮ ਸਾਹਿਬ ਨੂੰ, ਸੀਐਮ ਸਾਹਿਬ ਬਹੁਤ ਸਾਡੇ ਅੱਛੇ ਨੇ, ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਇੱਕ ਵਾਰੀ ਧਿਆਨ ਤੇ ਦਿਓ ਵਰਕਰਾਂ ਨੂੰ।
ਹੂੰ। ਜੀ, ਉਹ ਇਹ ਦੇਖੋ, ਜ਼ਮੀਨੀ ਪੱਧਰ ਤੇ ਇਹਨਾਂ ਦੀ ਜਿਹੜੀ ਜਾਂਚ ਕਰਨੀ ਚਾਹੀਦੀ ਹੈ ਕਿ ਸਾਡੇ ਵਰਕਰ ਕਿੱਦਾਂ ਕੀ ਕੰਮ ਕਰ ਰਹੇ ਨੇ, ਸਾਡੇ ਐਮਐਲਏ ਨੇ ਜਿਹੜੇ ਅਸੀਂ ਡਿਊਟੀਆਂ ਲਗਾਈਆਂ ਨੇ, ਉਹ ਕਿਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਲੋਕਾਂ ਦੇ ਲਈ।
ਵਰਕਰ ਜੋ ਚਾਹੁੰਦਾ ਉਹ ਨਹੀਂ ਹੋ ਰਿਹਾ, ਜੋ ਆਮ ਆਦਮੀ ਚਾਹੁੰਦਾ ਉਹ ਨਹੀਂ ਹੋ ਰਿਹਾ, ਜੋ ਇਹਨਾਂ ਦੇ ਅਹੁਦੇਦਾਰ ਨੇ ਜੋ ਚਾਹੁੰਦੇ ਉਹ ਹੋ ਰਿਹਾ।
ਹੂੰ। ਜੀ। ਹੂੰ, ਕਿਉਂਕਿ ਸਰ ਦੇਖੋ, ਜਦੋਂ ਇਹ ਸੱਤਾ ਦੇ ਵਿੱਚ ਆਈ ਸੀ, ਇੱਕ ਬਦਲਾਅ ਲਿਆਉਣ ਦੇ ਲਈ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਕਿ ਸਾਨੂੰ ਇੱਕ ਨਵਾਂ ਬਦਲਾਅ ਮਿਲੇਗਾ।
ਹਾਂਜੀ, ਮੈਂ ਕਹਿਣਾ ਚਾਹਾਂਗਾ ਕਿ ਮੀਡੀਆ ਘਰ ਘਰ, ਗਲੀ ਗਲੀ, ਮੁਹੱਲੇ ਮੁਹੱਲੇ ਇੱਕ ਇੱਕ ਸਟਿੰਗ ਕਰੇ, ਜਿਹਦੇ ਵਿੱਚ ਜਿਹਦੇ ਵਿੱਚ ਇਹ ਪਤਾ ਕਰੇ ਕਿ ਕੀ ਹੋ ਰਿਹਾ।
ਹੂੰ। ਜੀ। ਹੂੰ।
ਜਿਹਦੇ ਵਿੱਚ ਮੀਡੀਆ ਸਟਿੰਗ ਕਰਿਆ ਇਹਨਾਂ ਦਾ।
ਜੀ।
ਇੱਕ ਵਾਰੀ ਮੀਡੀਆ ਅੱਗੇ ਆਏ, ਕਿਉਂਕਿ ਮੀਡੀਆ ਸਾਡਾ ਚੌਥਾ ਸਤੰਭ ਹੈ।
ਹਾਂਜੀ।
ਜਦ ਤੱਕ ਮੀਡੀਆ ਨਹੀਂ ਅੱਗੇ ਆਏਗਾ, ਆਮ ਜਨਤਾ ਨਹੀਂ ਅੱਗੇ ਆਏਗੀ, ਕਿਉਂਕਿ ਵਪਾਰੀ ਆਦਮੀ, ਆਮ ਆਦਮੀ ਡਰਦਾ ਹੈ ਕਿ ਕੱਲ੍ਹ ਨੂੰ ਸਾਡੇ ਤੇ ਕੋਈ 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 ਗੱਲ ਨਾ ਹੋ ਜਾਏ, ਕੋਈ ਪਰਚਾ ਨਾ ਹੋ ਜਾਏ।
ਜੀ। ਬਿਲਕੁਲ ਸਰ।
ਅੱਜ ਪੰਜਾਬ ਦੇ ਅੰਦਰ ਵੜ ਕੇ ਹਰਿਆਣਾ ਪੁਲਿਸ ਨੇ ਅਟੈਕ ਕੀਤਾ, ਪੰਜਾਬ ਪੁਲਿਸ ਨੇ ਕਿਉਂ ਨਹੀਂ ਉਹਨਾਂ ਨੂੰ ਰੋਕਿਆ, ਕਿਉਂ ਨਹੀਂ ਉਹਨਾਂ ਦੇ ਪਰਚੇ ਕੀਤੇ?
ਹੂੰ। ਹੂੰ। ਜੀ।
ਤੇ ਇਹ ਤੇ ਜ਼ਮੀਨੀ ਹਕੀਕਤ ਹੈ ਜੀ, ਸਾਡਾ ਪੰਜਾਬ ਪਿੱਛੇ ਨੂੰ ਜਾ ਰਿਹਾ, ਅੱਗੇ ਨੂੰ ਨਹੀਂ ਜਾ ਰਿਹਾ।
ਹੂੰ, ਤੁਸੀਂ ਜਿਹੜੇ ਆ ਬਹੁਤ
ਅੱਜ ਪੰਜਾਬ 'ਚ ਬੱਚਾ ਬਾਹਰ ਜਾ ਰਿਹਾ, ਕੈਨੇਡਾ ਅਮਰੀਕਾ ਜਾ ਰਿਹਾ, ਕਿਉਂ ਜਾ ਰਿਹਾ? ਕਿਉਂਕਿ ਅੱਜ ਆਮ ਆਦਮੀ ਡਰਦਾ ਪਿਆ।
ਹੂੰ।
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ।
ਜੀ, ਬਹੁਤ ਬਹੁਤ ਮਿਹਰਬਾਨੀ ਸਰ।
ਜੀ ਸਰ।
ਇਹ ਸੀਗੇ ਲੁਧਿਆਣਾ ਤੋਂ ਐਡਵੋਕੇਟ ਸਾਡੇ ਨਾਲ ਜੁੜੇ ਸੀ। ਬਹੁਤ ਵਧੀਆ ਉਹਨਾਂ ਨੇ ਜਿਹੜੇ ਨੇ ਵਿਚਾਰ ਆਪਣੇ ਰੱਖੇ ਨੇ ਕਿ ਜਿਹੜਾ ਹੈ ਕਿ ਜ਼ਮੀਨੀ ਪੱਧਰ ਤੇ ਨਹੀਂ ਦੇਖਿਆ ਜਾ ਰਿਹਾ ਕਿ ਕੀ ਜਿਹੜਾ ਹੈ ਆਮ ਲੋਕਾਂ ਦੇ ਨਾਲ ਹੋ ਰਿਹਾ। ਕੋਈ ਐਮਐਲਏ ਨੇ ਜੋ ਡਿਊਟੀਆਂ ਲਗਾਈਆਂ ਨੇ ਉਹਨਾਂ ਦਾ ਨਹੀਂ ਕਿਤੇ ਧਿਆਨ ਰੱਖਿਆ ਜਾ ਰਿਹਾ, ਜਿਹੜੇ ਸਾਡੇ ਵਰਕਰ ਅੱਗੇ ਲਗਾਏ ਹੋਏ ਨੇ ਉਹਨਾਂ ਦਾ ਵੀ ਜਿਹੜਾ ਜ਼ਮੀਨੀ ਪੱਧਰ ਤੇ ਸੀਐਮ ਭਗਵੰਤ ਮਾਨ ਨੂੰ ਦੇਖਣਾ ਚਾਹੀਦਾ। ਹੈਲੋ।
ਬਿਲਕੁਲ ਮੈਡਮ, ਬਿਲਕੁਲ ਜੀ।
ਹਾਂਜੀ।
ਹਾਂ ਬਿਲਕੁਲ ਮੈਡਮ, ਦੇਖੋ ਬਹੁਤ ਵਧੀਆ ਗੱਲ ਹੈ, ਕਿਉਂਕਿ ਕੋਈ ਜ਼ਰੂਰੀ ਨਹੀਂ ਹੈ ਵੀ ਜੋ ਮਾਨ ਸਾਹਿਬ ਦੇ ਦਿਮਾਗ ਦੇ ਵਿੱਚ ਪਿਕਚਰ ਜਾਂਦੀ ਹੋਵੇ ਜਾਂ ਉੱਥੇ ਤੱਕ ਪਿਕਚਰ ਪਹੁੰਚਦੀ ਹੋਵੇ ਵੀ ਇਹ ਬਹੁਤ ਵਧੀਆ ਜਿਹੜਾ ਲੋਕਾਂ ਦੇ ਵਿੱਚ ਕੰਮ ਹੋ ਰਿਹਾ, ਸਾਡੇ ਐਮਐਲਏ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ।
ਹੂੰ।
ਹੋ ਸਕਦਾ ਜਿਹੜਾ ਗਰਾਊਂਡ ਜ਼ੀਰੋ ਤੱਕ ਜਿਹੜੇ ਮਾਨ ਸਾਹਿਬ ਉਹ ਨਾ ਜਾਣੂ ਹੋਣ ਜੀ, ਉਹਨਾਂ ਨੂੰ ਗਰਾਊਂਡ ਜ਼ੀਰੋ ਤੋਂ ਜਾਣੂ ਹੋਣ ਦੀ ਜ਼ਰੂਰਤ ਹੈ।
ਜੀ।
ਜਿਹੜਾ ਐਮਐਲਏ ਤੋਂ ਨੀਚੇ ਹੈ, ਉਸ ਤੋਂ ਨੀਚੇ ਹੈ, ਨੀਚੇ ਤੋਂ ਨੀਚੇ ਵਰਗ ਦੇ ਸੁਣ ਕੇ ਗੱਲਬਾਤ ਜੋ ਨੀਚੇ ਤੱਥਾਂ ਦੇ ਹਿਸਾਬ ਨਾਲ ਕਿਤੇ ਨਾ ਕਿਤੇ ਮਾਨ ਸਾਹਿਬ ਨੂੰ ਗੱਲ ਕਰਨੀ ਚਾਹੀਦੀ ਵੀ ਕਿਆ ਸੱਚਾਈ ਹੈ, ਕਿਆ ਕਿਤੇ ਨਾ ਕਿਤੇ ਝੂਠ ਆ। ਸਾਡੇ ਜਿਹੜੇ ਐਮਐਲਏ ਉਹ ਝੂਠ ਬੋਲਦੇ ਆ, ਮੰਤਰੀ ਝੂਠ ਬੋਲਦੇ ਆ ਜਾਂ ਪਬਲਿਕ ਝੂਠ ਬੋਲਦੀ ਆ, ਕਿਆ ਲੋਕਾਂ ਦਾ ਭਲਾ ਹੋ ਰਿਹਾ, ਕਿਆ ਨਹੀਂ ਹੋ ਰਿਹਾ, ਇਸ ਤੇ ਗੌਰ ਕਰਨ ਦੀ ਜ਼ਰੂਰ ਜ਼ਰੂਰਤ ਹੈ ਜੀ ਮਾਨ ਸਾਹਿਬ ਨੂੰ।
ਹੂੰ। ਜੀ, ਇਹ ਦੇਖੋ ਤੁਸੀਂ ਵੀ ਬਹੁਤ ਵਧੀਆ ਜਿਹੜੀ ਗੱਲਬਾਤ ਕੀਤੀ ਹੈ ਕਿ ਉਹਨਾਂ ਨੇ ਵੀ ਜਿਹੜਾ ਐਡਵੋਕੇਟ ਆਪਣੇ ਨਾਲ ਜੁੜੇ ਸੀਗੇ ਲੁਧਿਆਣਾ ਤੋਂ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਜਿਹੜੇ ਜ਼ਮੀਨੀ ਪੱਧਰ ਤੇ ਵੀ ਜਿਹੜਾ ਸੀਐਮ ਭਗਵੰਤ ਮਾਨ ਨੂੰ ਦੇਖਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਕੀ ਵਰਕ ਹੋ ਰਿਹਾ ਹੈ, ਵਰਕਰਾਂ ਦੇ ਨਾਲ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਦੇਖੋ ਉਹਨਾਂ ਵੱਲੋਂ ਡਿਊਟੀਆਂ ਲਗਾਈਆਂ ਜਾਂਦੀਆਂ ਨੇ ਪਰ ਇਮਾਨਦਾਰੀ ਜਿਹੜੇ ਡਿਊਟੀਆਂ ਨਿਭਾ ਰਹੇ ਨੇ ਜਾਂ ਨਹੀਂ ਨਿਭਾ ਰਹੇ, ਇਹ ਦੇਖਣਾ ਚਾਹੀਦਾ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਜਿਵੇਂ ਅੱਜ ਅਸੀਂ ਕਿਸੇ ਮੰਤਰੀ ਦੀ ਗੱਲ ਕਰਦੇ ਹਾਂ, ਜੇ ਅਸੀਂ ਕਿਸੇ ਐਮਐਲਏ ਦੀ ਗੱਲ ਕਰਦੇ ਹਾਂ, ਤਾਂ ਕਾਫਲਾ ਹੀ ਇੰਨਾ ਹੁੰਦਾ ਵੀ ਜੇ ਤੁਸੀਂ ਕੋਈ ਆਮ ਆਦਮੀ ਗੱਲ ਨਹੀਂ ਕਰ ਸਕਦਾ, ਕੋਈ ਜਿਹੜਾ ਉਹਨਾਂ ਤੋਂ ਜਿਹੜਾ ਮੀਡੀਆ ਅਲੱਗ ਹੁੰਦਾ ਜਾਂ ਉਹਨਾਂ ਦਾ ਖਾਸ ਮੀਡੀਆ ਹੁੰਦਾ, ਉਸ ਤੋਂ ਇਲਾਵਾ ਮੀਡੀਆ ਸਵਾਲ ਜਵਾਬ ਨਹੀਂ ਕਰ ਸਕਦਾ ਕਿਤੇ ਰਸਤੇ 'ਚ ਰੁਕ ਕੇ ਵੀ ਅੱਜ ਤੁਸੀਂ ਐਮਐਲਏ, ਅੱਜ ਤੁਸੀਂ ਮੰਤਰੀ ਆ, ਦੇਖੋ ਤੁਹਾਨੂੰ ਡਰ ਕਿਹੜੀ ਚੀਜ਼ ਦਾ, ਤੁਸੀਂ ਇੰਨੀ ਇੰਨੀ ਸਿਕਿਉਰਿਟੀ ਰੱਖੀ ਹੋਈ ਹੈ।
ਹੂੰ। ਜੀ।
ਦੇਖੋ ਕਿੱਥੇ ਤਾਂ ਮਾਨ ਸਾਹਿਬ ਕਹਿੰਦੇ ਵੀ ਸਾਡੇ ਮੰਤਰੀ ਨਾਲ, ਐਮਐਲਏ ਨਾਲ, ਸੀਐਮ ਨਾਲ ਜੇ ਕੋਈ ਆਮ ਬੰਦਾ ਵੀ ਗੱਲ ਕਰੂਗਾ, ਆਮ ਬੱਚਾ ਵੀ ਗੱਲ ਕਰੂਗਾ ਤਾਂ ਅਸੀਂ ਗੱਲ ਕਰੂੰਗੇ, ਘਰ ਘਰ ਆਉਂਗੇ।
ਹੂੰ।
ਅੱਜ ਉਹੀ ਸਿਕਿਉਰਟੀਆਂ ਦੇ ਹਿਸਾਬ ਨਾਲ, ਸਿਕਿਉਰਿਟੀ ਦੇ ਪ੍ਰੋਟੋਕੋਲ ਨੂੰ ਦੇਖਦੇ ਹੋਏ ਅਸੀਂ ਗੱਲ ਵੀ ਨਹੀਂ ਕਰ ਸਕਦੇ ਜੀ ਉਹਨਾਂ ਨਾਲ।
ਜੀ ਜੀ ਇੱਕ ਆਪਣਾ ਕਾਲਰ ਹੋਰ ਜੁੜੇ ਨੇ ਸੰਜੀਵ ਜੀ।
ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕਿੱਥੋਂ ਬੋਲ ਰਹੇ, ਕੌਣ ਬੋਲ ਰਹੇ ਸਰ?
ਰਜਿੰਦਰ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਲਾਈਵ ਪ੍ਰੋਗਰਾਮ ਦੇ ਵਿੱਚ।
Thank you madam, thank you madam.
Sir, ਆਪਾਂ ਜੋ ਅੱਜ ਦਾ ਜੀ
ਜਿਹੜਾ ਇਹ ਐਲਾਨ ਕੀਤਾ ਹੈ ਤਾਂ ਇਹ ਬਹੁਤ ਵਧੀਆ ਐਲਾਨ ਹੈ।
ਹੂੰ
ਜੇ ਤਾਂ ਦੇਖੋ, ਜਿਹੜਾ ਸਾਡਾ ਅਗਰਵਾਲ ਆਪਣਾ ਸਮਾਜ ਹੈ, ਇਹ ਇਹ ਜ਼ਬਾਨ ਦੇ ਸਿਰ ਤੇ ਹੀ ਚੱਲਦਾ ਇਹਨਾਂ ਦਾ ਕੰਮ।
ਜੀ
ਜੇਕਰ ਜ਼ਬਾਨ, ਅਸੀਂ ਜ਼ਬਾਨ ਬਹੁਤ ਘੱਟ ਕੱਚੀ ਕੱਢਦੇ ਹੁੰਦੇ ਆ, ਤੇ ਇਹੀ ਅਸੀਂ ਉਮੀਦਾਂ ਰੱਖਦੇ ਹਾਂ ਵੀ ਅਰਵਿੰਦ ਕੇਜਰੀਵਾਲ ਨੇ ਜਿਹੜੀ ਉੱਥੇ ਪਬਲਿਕ ਨਾਲ ਜ਼ਬਾਨ ਕੀਤੀ ਹੈ ਲੇਡੀਜ਼ ਨਾਲ, ਮਤਲਬ ਉਹ ਉਸ ਗੱਲ ਦੇ ਉੱਤੇ ਪੂਰਾ ਉਤਰੂਗਾ, ਤੇ ਇਸੇ ਉਮੀਦ ਨਾਲ ਹੀ ਉਹਨੂੰ ਸ਼ੁਭ ਕਾਮਨਾਵਾਂ ਦਿੰਦੇ ਆ ਇਸ ਗੱਲ ਦੀਆਂ।
ਹੂੰ ਹੂੰ ਜੀ ਹੂੰ
ਤੇ ਰਹਿ ਗਈ ਗੱਲ ਪੰਜਾਬ ਦੀ, ਪੰਜਾਬ ਦੇ ਵਿੱਚ ਤਾਂ ਚਲੋ ਐਲਾਨ ਤਾਂ ਹਜੇ ਨਹੀਂ ਕੀਤਾ, ਵੀ ਜਿਹੜੇ ਪਹਿਲਾਂ ਐਲਾਨ ਕੀਤੇ ਹੋਏ ਨੇ ਮੈਡਮ, ਉਹਨਾਂ ਨੂੰ ਇੰਪਲੀਮੈਂਟ ਕਰਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਮਹਿਲਾਵਾਂ ਨੂੰ ਬੱਸ ਸਫ਼ਰ ਵਾਲਾ ਜਿਹੜਾ ਕੰਮ ਹੈ, ਉਹ ਸਰਕਾਰੀ ਜਿਹੜੇ ਸਰਕਾਰੀ ਬੱਸ ਡਰਾਈਵਰ ਨੇ ਜਾਂ ਕੰਡਕਟਰ ਨੇ, ਉਹ ਲੇਡੀਜ਼ ਨੂੰ ਬਹੁਤ ਹਰਾਸ ਕਰਦੇ ਨੇ।
ਜੀ ਹੂੰ ਜੀ ਹੂੰ
ਆ ਮੈਂ ਹੁਣ ਆਪਣੀ ਬੇਟੀ ਟੀਚਰ ਲੱਗੀ ਹੋਈ ਹੈ, ਮੈਂ ਤਾਂ ਉਹਨੂੰ ਕਿਹਾ ਹੋਇਆ ਭਾਈ ਤੂੰ ਪ੍ਰਾਈਵੇਟ ਬੱਸ ਤੇ ਆਇਆ ਕਰ,
ਜੀ
ਤੇ ਉਹ ਕੁਦਰਤੀ ਕਈ ਵਾਰੀ ਮਜਬੂਰੀ ਹੁੰਦੀ ਹੈ ਵੀ ਸਰਕਾਰੀ ਤੇ ਚੜਨਾ ਪੈ ਗਿਆ।
ਹੂੰ
ਸਰਕਾਰੀ ਤੇ ਚੜ ਗਿਆ, ਜੇ ਚੌਥੇ ਬੱਸ ਸਟੈਂਡ ਤੋਂ ਲੈ ਕੇ ਆਇਆ, ਤਾਰੀ ਹੀ ਨਹੀਂ।
ਸਰ, ਹੁੰਦਾ ਕਈ ਵਾਰ ਇਹ ਕਰਦੇ ਨੇ, ਜਿਵੇਂ ਡਰਾਈਵਰ ਕੰਡਕਟਰ ਜੇਕਰ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਬਹੁਤ ਜਿਹੜੀਆਂ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਨਜ਼ਰ ਆਉਂਦੀਆਂ ਨੇ।
ਹਾਂ, ਇਹਨਾਂ ਦੇ ਉੱਤੇ ਲਗਾਮ ਥੋੜੀ ਜਿਹੀ ਕੱਸਣੀ ਚਾਹੀਦੀ ਹੈ, ਤਾਂ ਕਿ ਮਤਲਬ ਕਈ ਵਾਰੀ ਕੀ ਹੁੰਦਾ ਮੈਡਮ, ਇੰਨੀ ਜਲਦੀ ਬੱਸ ਤੋਰ ਲੈਂਦੇ ਨੇ ਵੀ ਕਿਸੇ ਦੇ ਸੱਟ ਫੇਟ ਵੱਜੀ ਤਾਂ ਹੋਰ ਪੰਗਾ ਛਿੜ ਸਕਦਾ।
ਹੂੰ ਹੂੰ ਜੀ
ਮਤਲਬ ਕਿਰਾਏ, ਚਾਹੇ ਕਿਰਾਇਆ ਲੈ ਲੈਣ, ਉਹਨੂੰ ਸਮਾਰ ਕੇ ਮਤਲਬ ਉਤਾਰ ਕੇ ਤਾਂ ਜਾਣ।
ਹੂੰ ਜੀ ਅਜਿਹੀਆਂ ਜਿਹੜੀਆਂ ਕਿੰਨੀਆਂ ਨਿਊਜ਼ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਕਿੰਨੇ ਕਈ ਵਾਰ ਲੇਡੀਜ਼ ਆਪਾਂ ਕਿਹੜੇ ਕੰਡਕਟਰ ਦੇ ਨਾਲ ਲੜਾਈ ਝਗੜਾ ਕਰਦੇ ਨੇ, ਜਾਂ ਇਹ ਵੀ ਮੂਹਰੋਂ ਜਿਹੜੇ ਬੱਸ ਲੁਕੀ ਬਹੁਤ ਜ਼ਿਆਦਾ ਕਰਦੇ ਨੇ ਸਰ।
ਠੀਕ ਹੈ ਮੈਡਮ, thank you.
ਬਹੁਤ ਬਹੁਤ ਮਿਹਰਬਾਨੀ ਜੀ। ਇਹ ਸੀਗੇ ਮਾਨਸਾ ਤੋਂ ਰਜਿੰਦਰ ਮਾਨ ਜੀ। ਇਹਨਾਂ ਨੇ ਵੀ ਜਿਹੜਾ ਆਪਣੇ ਵਿਚਾਰ ਰੱਖਦੇ ਹੁੰਦੇ ਨੇ ਡੇਲੀ। ਇਹਨਾਂ ਨੇ ਜਿਵੇਂ ਗੱਲਬਾਤ ਕੀਤੀ ਹੈ ਕਿ ਜਿਵੇਂ ਕਨੈਕਟ ਡਰਾਈਵਰਾਂ ਦੀ ਗੱਲ ਕਰ ਰਹੇ ਹਾਂ ਕਿ ਕਈ ਵਾਰ ਕੀ ਹੁੰਦਾ ਹੈ ਕਿ ਲੇਡੀਜ਼ ਨੂੰ ਵੀ ਬੜੀਆਂ ਮੁਸ਼ਕਲਾਂ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਹੈਲੋ, ਹੈਲੋ, ਹਾਂਜੀ ਸੰਜੀਵ ਜੀ।
ਹਾਂਜੀ ਮੈਡਮ, ਹਾਂਜੀ। ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਜੋ ਡਰਾਈਵ ਕੰਡਕਟਰਾਂ ਦੀ ਗੱਲ ਕਰਦੇ ਆ, ਦੇਖੋ ਮੈਂ ਵੀ ਬਹੁਤ ਵਾਰ ਕਹਿਣਾ ਹੁੰਦਾ ਵੀ ਕੋਈ ਜ਼ਰੂਰੀ ਨਹੀਂ ਹੈ ਵੀ ਸਾਡੀ ਬੱਸ ਦੇ ਵਿੱਚ ਸਾਡੀ ਬੀਬੀ ਜਾਂ ਭੈਣੇ ਗਲਤ ਹੋਵੇ ਜੀ।
ਹੂੰ
ਕੁਛ ਹੱਦ ਤੱਕ ਹੋ ਜਾਂਦੀਆਂ ਸਾਡੀਆਂ ਭੈਣਾਂ ਜਿਹੜੀਆਂ ਕਿਤੇ ਨਾ ਕਿਤੇ ਲੜ ਪੈਂਦੀਆਂ, ਝਗੜਾ ਵੀ ਕਰ ਲੈਂਦੀਆਂ, ਪਰ ਜ਼ਿਆਦਾਤਰ ਕਿਤੇ ਨਾ ਕਿਤੇ ਜਿਹੜਾ ਕੰਡਕਟਰ ਡਰਾਈਵਰ ਆ ਮੈਡਮ, ਉਹਨਾਂ ਦਾ ਵੀ ਜਿਹੜਾ ਰਵੱਈਆ ਹੁੰਦਾ ਕਿਤੇ ਨਾ ਕਿਤੇ ਸਵਾਰੀ ਦੇ ਪ੍ਰਤੀ, ਸਾਡੀ ਭੈਣ ਦੇ ਪ੍ਰਤੀ, ਸਾਡੀ ਧੀ ਦੇ ਪ੍ਰਤੀ ਕਿਤੇ ਨਾ ਕਿਤੇ ਗੁੱਸੇ ਵਾਲਾ ਹੁੰਦਾ ਜੀ।
ਜੀ ਜੀ
ਕਿਉਂਕਿ ਗੁੱਸਾ ਗੁੱਸਾ ਇਸ ਕਰਕੇ ਹੁੰਦਾ ਮੈਡਮ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਟਾਈਮ ਪਰ ਤਨਖਾਹ ਨਹੀਂ ਮਿਲਦੀ, ਘੱਟ ਤਨਖਾਹ ਮਿਲਦੀ ਹੈ, ਫਿਰ ਜਿਹੜੀਆਂ ਕਿਤੇ ਨਾ ਕਿਤੇ ਹੁੰਦਾ ਵੀ ਹਾਂ ਮੈਨੂੰ ਜਿਹੜੀਆਂ ਟਿਕਟਾਂ ਕੱਟਣੀਆਂ ਤੇ ਮੈਨੂੰ ਆਧਾਰ ਕਾਰਡ ਦੇਣਾ ਪਊਗਾ।
ਹੂੰ
ਮੈਡਮ ਦੇਖੋ, ਅਸੀਂ ਤਾਂ ਪਹਿਲਾਂ ਵੀ ਲਾਈਵ ਦੇ ਵਿੱਚ ਕਿਹਾ ਹੈ ਵੀ ਤੁਸੀਂ ਤਾਂ ਸਿਰਫ ਇੱਕ ਆਧਾਰ ਕਾਰਡ ਦਾ ਨੰਬਰ ਚੜਾਉਣਾ ਹੁੰਦਾ ਹੈ, ਤੁਹਾਨੂੰ ਕਿਆ ਮਤਲਬ ਹੈ ਵੀ ਤੁਹਾਨੂੰ ਪੈਸੇ ਜਾਂਦੇ ਆ ਜਾਂ ਨਹੀਂ ਜਾਂਦੇ।
ਹੂੰ
ਤੁਹਾਡਾ ਤਾਂ ਉਹੀ ਆਧਾਰ ਕਾਰਡ ਤੁਹਾਡੀ ਟਿਕਟ ਦੇ ਰੂਪ ਵਿੱਚ ਜਮ੍ਹਾਂ ਹੋ ਜਾਂਦਾ। ਤੁਸੀਂ ਕਿਉਂ ਸਵਾਰੀਆਂ ਦੇ ਨਾਲ ਮਿਸਬਿਹੇਵ ਕਰਦੇ ਹੋ?
ਜੀ। ਹੂੰ ਇੱਕ ਆਪਣਾ ਕਾਲਰ ਹੋਰ ਜੁੜੇ ਨੇ ਸੰਜੀਵ ਜੀ।
ਜੀ ਜੀ
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੁਧਿਆਣੇ ਤੋਂ ਬੋਲਦੇ ਪਏ ਗੁਰਮੀਤ ਜੀ।
ਹਾਂਜੀ ਗੁਰਮੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਲਾਈਵ ਪ੍ਰੋਗਰਾਮ ਦੇ ਵਿੱਚ।
ਹਾਂਜੀ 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 ਮੈਂ ਤਾਂ ਜੀ ਇਹ ਕਹਿਣਾ ਚਾਹੁੰਦਾ ਸੀਗਾ ਜੀ, ਕੇਂਦਰ ਸਰਕਾਰ ਨੂੰ ਬੇਨਤੀ ਲਾਉਣੀ ਆ ਜੀ ਆਪਾਂ ਇੱਕ ਵੀ ਵੀ ਭਾਈ ਫੂਡ ਸਪਲਾਈ ਐਫ ਸੀ ਆਈ ਦੀ ਵੀ ਪੈਨਸ਼ਨ ਵਧਾ ਦਿਓ, ਦੋ ਹਜ਼ਾਰ ਰੁਪਈਆ ਆ।
ਹਾਂਜੀ। ਹੂੰ
ਜਿਹੜੇ ਮੁਲ- ਮੁਲਾਜ਼ਮ ਜਿਹੜੇ ਰਿਟਾਇਰ ਹੋਏ ਹੋ ਆ ਨਾ ਸੋਲਾਂ ਤੇ, ਵੀ ਉਹਨਾਂ ਦੀ ਪੈਨਸ਼ਨ ਵਧੀ ਨਹੀਂ ਹੈਗੀ, ਸਿਰਫ ਦੋ ਹਜ਼ਾਰ ਰੁਪਈਆ ਹੀ ਆ।
ਜੀ। ਹੂੰ
ਔਰ ਤਾਂ ਕਰਕੇ ਵੀ ਉਹਨਾਂ ਦਾ ਵੀ ਥੋੜਾ ਜਿਹਾ ਧਿਆਨ ਰੱਖਣਾ ਚਾਹੀਦਾ ਆ। ਵੀ ਮੇਰੀ ਮਾਤਾ ਰਿਟਾਇਰ ਹੋਈ ਸੀ ਸੋਲਾਂ 'ਚ।
ਜੀ।
ਠੀਕ ਆ ਜੀ, ਵੀ ਪੈਨਸ਼ਨ ਨਹੀਂ ਹਜੇ ਵਧੀਆ ਕਿ ਦੋ ਹਜ਼ਾਰ ਰੁਪਏ ਨਾਲ ਬਣਦਾ ਕੀ, ਅੱਜ ਕੱਲ੍ਹ ਮਹਿੰਗਾਈ ਦੇਖੋ ਕਿੱਥੇ ਆ। ਬਾਕੀ ਇਹ ਆ ਵੀ ਕਿ- ਬਾਕੀ ਭ- ਭਗਵੰਤ ਮਾਨ ਦੀ ਸਰਕਾਰ ਆ ਤੇ ਸਾਡੇ ਮੁਹੱਲੇ ਦੇ ਵਿੱਚ ਪੈਪ ਵਾਟਰ ਦੇ ਵੀ ਪੈ ਗਏ ਆ ਤੇ ਪਾਣੀ ਦੇ ਵੀ ਪੈ ਚੁੱਕੇ ਆ।
ਹੂੰ
ਜਿਹੜਾ ਵੀਹ ਸਾਲਾਂ ਤੋਂ ਮੈਂ ਦੇਖ ਰਿਹਾ ਵੀ ਪ- ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਹੁਣ ਸਾਡੀ ਗਲੀ ਦੇ ਵਿੱਚ ਪੈਪ ਸੀਵਰੇਜ ਦੇ ਵੀ ਪੈ ਰਹੇ, ਸਾਰਾ ਕੁਝ ਬਣਦਾ ਪਿਆ ਆ।
ਜੀ, ਵੀ ਤੁਹਾਡੇ ਮੁਤਾਬਿਕ ਕੀ ਹੈ ਕਿ ਪੰਜਾਬ ਦੀ ਜਿਹੜੀ ਪੰਜਾਬ ਸਰਕਾਰ ਹੈ ਵਧੀਆ ਕੰਮ ਕਰ ਰਹੀ ਹੈ ਤੁਹਾਡੇ ਇਲਾਕੇ ਦੇ ਵਿੱਚ?
ਆ- ਆ- ਆ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀਗੀਆਂ ਜੀ, ਦੇਖੋ ਜੀ, ਉਹ ਪਿੱਛੋਂ ਫੰਡ ਤਾਂ ਚੱਲ ਸਾਰੇ ਹੀ ਦਿੰਦੇ ਆ ਨਾ ਜੀ।
ਹੂੰ ਜੀ।
ਮੋਹਰ ਵਾਲੇ ਜਿੱਦਾਂ ਹੁਣ ਕੌਂਸਲ ਸਾਹਿਬ ਹੋ ਗਏ, ਮੋਹਰ ਵਾਲੇ ਉਹ ਜਿਹੜੇ ਪੈਸੇ ਖਾ ਖੂ ਜਾਂਦੇ ਆ, ਉਹ ਜਨਤਾ ਤੱਕ ਨਹੀਂ ਪਹੁੰਚਣ ਦਿੱਤੇ।
ਹੂੰ
ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਵੀ ਕਿਉਂ ਨਹੀਂ ਜਨਤਾ ਤੱਕ ਵੀ ਪਹੁੰਚਦੇ ਹੈਗੇ। ਠੀਕ ਆ ਜੀ।
ਹੂੰ
ਬਾਕੀ ਆਪਾਂ ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿੰਦੇ ਕਿ ਸਾਰੀਆਂ ਆਪਣੀ ਆਪਣੀ ਜਗ੍ਹਾ ਸਾਰੀਆਂ ਠੀਕ ਆ। ਵੀ ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਭਗਵੰਤ ਮਾਨ ਨੇ ਸਾਡੇ ਮੁਹੱਲੇ ਦੇ ਵਿੱਚ ਪਾਣੀ ਦੇ ਤੇ ਸੀਵਰ ਦੇ ਪੈਪ ਪਾ ਦਿੱਤੇ ਆ।
ਜੀ।
ਠੀਕ ਆ ਜੀ। ਬਾਕੀ ਕੇਂਦਰ ਸਰਕਾਰ ਨੂੰ ਬੇਨਤੀ ਹੈ ਵੀ ਭਾਈ ਫੂਡ ਸਪਲਾਈ ਐਫ ਸੀ ਆਈ ਦੀ ਜਿਹੜੀ ਪੈਨਸ਼ਨ ਆ ਦੋ ਹਜ਼ਾਰ ਰੁਪਈਆ ਆ, ਵੀ ਕਿਰਪਾ ਕਰਕੇ ਵੀ ਉਹਨੂੰ ਥੋੜਾ ਜਿਹਾ ਵਧਾ ਦਿੱਤੀ ਜਾਵੇ ਤਾਂ ਵਧੀਆ ਗੱਲ।
ਜੀ।
ਦੋ ਹਜ਼ਾਰ ਰੁਪਏ ਨਾਲ ਅੱਜ ਕੱਲ੍ਹ ਬਣਦਾ ਕੁਛ ਨਹੀਂ।
ਜਿਸ ਦਾ ਇੱਕ ਅਪੀਲ ਆਪਾਂ ਕਰ ਸਕਦੇ ਹਾਂ ਕੇਂਦਰ ਸਰਕਾਰ ਨੂੰ, ਜੇਕਰ ਉਹਨਾਂ ਦਾ ਕੋਈ ਵੀ ਨੁਮਾਇੰਦਾ ਸੁਣ ਰਿਹਾ ਹੋਵੇ, ਕਿਉਂਕਿ ਜਿਹੜੇ ਤੁਸੀਂ ਗੱਲ ਕੀਤੀ ਕਿ ਪੈਨਸ਼ਨ ਦੀ ਕਿ ਦੋ ਹਜ਼ਾਰ ਰੁਪਏ ਜਿਹੜਾ ਪੈਨਸ਼ਨ ਇਹਨਾਂ ਦੀ ਮਾਤਾ ਨੂੰ ਦਿੱਤੀ ਜਾਂਦੀ ਹੈ, ਕਿ ਉਹਨਾਂ ਦੇ ਜਿਹੜਾ ਪੈਨਸ਼ਨ ਦੇ ਵਿੱਚ ਵਾਧਾ ਕਰਨਾ ਚਾਹੀਦਾ, ਕਿਉਂਕਿ ਫੂਡ ਸਪਲਾਈ ਦੇ ਵਿੱਚ ਜਿਹੜੇ ਨੇ ਉਹ ਰਿਟਾਇਰ ਹੋਏ ਨੇ। ਹੈਲੋ। ਹਾਂਜੀ ਸੰਜੀਵ ਜੀ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਪੰਜਾਬ ਜਿੰਨੇ ਵੀ ਪੰਜਾਬ ਦੇ ਵਿੱਚ ਕੋਈ ਕਿਸੇ ਨੂੰ ਦੁੱਖ ਹੈ, ਦਰਦ ਹੈ, ਦੇਖੋ ਮਾਨ ਸਾਹਿਬ ਤੱਕ ਕਿਤੇ ਨਾ ਕਿਤੇ ਆਵਾਜ਼ ਆਪਣੀ ਰੱਖਣ ਦੀ ਅਗਲਾ ਗੱਲ ਕਰਦਾ, ਕਿਤੇ ਨਾ ਕਿਤੇ ਚੈਨਲ ਦੇ ਮਾਧਿਅਮ ਰਾਹੀਂ।
ਹੂੰ
ਚੈਨਲ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਹਰ ਇੱਕ ਬੰਦਾ ਜਿਹੜਾ ਉੱਠ ਕੇ ਕਿਤੇ ਨਾ ਕਿਤੇ ਆਪਣੀ ਗੱਲ ਸਰਕਾਰਾਂ ਤੱਕ ਪਹੁੰਚਾ ਸਕਦਾ। ਬਹੁਤ ਸਹਿਯੋਗ ਮਿਲਦਾ ਚੈਨਲ ਦਾ। ਇਹ ਦੇਖੋ ਚੈਨਲ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਜਿਹੜੀ ਤਰੱਕੀ ਵੀ ਦੇਵੇ।
ਜੀ।
ਬਾਕੀ ਜਿਹੜੀ ਗੱਲ ਰਹੀ ਸਰਕਾਰਾਂ ਦੀ ਮੈਡਮ, ਦੇਖੋ ਸਰਕਾਰਾਂ ਨੂੰ ਅਗਰ ਮਾਨ ਸਾਹਿਬ ਨੇ ਕਿਤੇ ਨਾ ਕਿਤੇ ਜਿਹੜੇ ਤਿੰਨ ਸਾਲ ਪਿਛਲੇ ਜਿਹੜੇ ਬਕਾਏ ਦੇ ਤਿੰਨ ਸਾਲ ਪਏ ਆ, ਜੋ ਚੰਗੇ ਤਰੀਕੇ ਨਾਲ ਕੱਢਣੇ ਆ, ਜਿਹੜੇ ਕੰਮਾਂ ਨੂੰ ਹੁਣ ਕਰਨ ਦੀ ਜ਼ਰੂਰਤ ਹੈ ਜਾਂ ਪਹਿਲਾਂ ਕਰਨ ਦੀ ਜ਼ਰੂਰਤ ਸੀ, ਪਹਿਲ ਦੇ ਆਧਾਰ ਤੇ ਪਹਿਲਾਂ ਉਹ ਕੀਤੇ ਜਾਣ ਜੀ।
ਹੂੰ ਜੀ ਦੇਖੋ, ਜਿਵੇਂ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਜਿਹੜੇ ਸਾਡੇ ਮੁਹੱਲੇ ਦੇ ਵਿੱਚ ਵੀਹ ਸਾਲ ਹੋ ਗਏ ਸੀ ਕਿਸੇ ਨੇ ਸਾਰ ਨਹੀਂ ਲਈ ਸੀਗੀ ਪਿਛਲੀਆਂ ਸਰਕਾਰਾਂ ਨੇ, ਪਰ ਹੁਣ ਜਿਹੜੀ ਹੈ ਸਰਕਾਰ ਨੇ ਸਾਡੇ ਇਲਾਕੇ ਦੇ ਵਿੱਚ ਵਧੀਆ ਕੰਮ ਕਰ ਰਹੀ ਹੈ ਕਿ ਸਾਡੇ ਜਿਹੜੇ ਨੇ ਪਾਣੀ ਵਾਲੇ ਪਾਈਪ ਵੀ ਜਿਹੜੇ ਨੇ ਪੈ ਚੁੱਕੇ ਨੇ, ਸੀਵਰੇਜ ਦੇ ਜਿਹੜੇ ਨੇ ਪਾਈਪ ਪਾਏ ਗਏ ਨੇ।
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਹਰ ਰੋਜ਼ ਕਹਿੰਦੇ ਆ ਵੀ ਦੇਖੋ ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ ਵੀ ਸਾਰੀ ਸਰਕਾਰ ਦੇ ਵਿੱਚ ਬੰਦੇ ਕੰਮ ਨਹੀਂ ਜੀ ਕਰਦੇ ਜਾਂ ਸਾਰੇ ਹਲਕਿਆਂ 'ਚ ਸਾਰੇ ਇਲਾਕਿਆਂ 'ਚ ਕੰਮ ਨਹੀਂ ਹੋ ਰਿਹਾ।
ਹੂੰ
ਦੇਖੋ ਬਹੁਤ ਜਿੱਥੇ ਹੋ ਰਿਹਾ ਵਧੀਆ ਵੀ ਹੋ ਰਿਹਾ, ਲੇਕਿਨ ਕਿਤੇ ਨਾ ਕਿਤੇ ਸਾਰੀ ਸਰਕਾਰ ਨੂੰ ਜਾਗਣ ਦੀ ਜ਼ਰੂਰਤ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਬਦਲਾਅ ਲਿਆਂਦਾ, ਇਸੇ ਕਰਕੇ ਬਦਲਾਅ ਲਿਆਂਦਾ ਸੀਗਾ ਵੀ ਜਿਹੜਾ ਕਿਤੇ ਨਾ ਕਿਤੇ ਪਹਿਲਾਂ ਜਿਹੜੇ ਦੂਜੀਆਂ ਸਰਕਾਰਾਂ ਸੀਗੀਆਂ ਉਹ ਲੋਕਾਂ ਦੇ ਪੱਖੀ ਕਿਤੇ ਨਾ ਕਿਤੇ ਘੱਟ ਸੋਚਦੇ ਸੀਗੇ।
ਹੂੰ
ਅਸੀਂ ਖੁਦ ਕਹਿ ਰਹੇ ਹਾਂ ਵੀ ਮਾਨ ਸਾਹਿਬ ਦੀ ਸਰਕਾਰ ਕੰਮ ਕਰਦੀ ਹੈ, ਇਦਾਂ ਦੀ ਗੱਲ ਨਹੀਂ ਹੈ, ਲੇਕਿਨ ਖੰਡਾਰਾ ਹੀ ਇੰਨਾ ਖਿੰਡਿਆ ਪਿਆ ਵੀ ਜਿਹੜਾ ਸਮੇਟਣ ਨੂੰ ਟਾਈਮ ਲੱਗੂਗਾ, ਪਰ ਜੋ ਟਾਈਮ ਕੰਮ ਅਸੀਂ ਅੱਜ ਕਰਨਾ ਉਹਦੀ ਅੱਜ ਜ਼ਰੂਰਤ ਹੁੰਦੀ ਹੈ ਜੀ। ਜੇ ਟਾਈਮ ਲੰਘੇ ਤੇ ਕਰੋਗੇ ਫਿਰ ਉਹਦੇ ਵਿੱਚ ਕੋਈ ਵੈਲਿਊ ਨਹੀਂ ਰਹਿ ਜਾਂਦੀ ਬਾਅਦ ਚੋਂ ਜੀ।
ਜੀ ਜੀ ਇਹ ਦੇਖੋ, ਜਿਵੇਂ ਹੁਣ ਗੱਲ ਕਰ ਰਹੇ ਹਾਂ ਕਿ ਆਪਾਂ ਅਸੀਂ ਭਗਵੰਤ ਮਾਨ ਵੱਲੋਂ ਕੰਮ ਜ਼ਰੂਰ ਕੀਤੇ ਜਾ ਰਹੇ ਨੇ, ਪਰ ਜਿਵੇਂ ਪਹਿਲਾਂ ਐਡਵੋਕੇਟ ਜੀ ਨੇ ਵੀ ਗੱਲਬਾਤ ਕੀਤੀ ਕਿ ਜ਼ਮੀਨੀ ਪੱਧਰ ਤੇ ਜਾਣਨ ਦੀ ਲੋੜ ਹੈ ਕਿ ਕਿਸ ਤਰ੍ਹਾਂ ਕਿੱਥੇ ਕੀ ਕੰਮ ਹੋ ਰਹੇ ਨੇ।
ਹਾਂ ਬਿਲਕੁਲ ਮੈਡਮ, ਜ਼ਮੀਨੀ ਪੱਧਰ ਤੇ ਜਾਓਗੇ ਤੁਸੀਂ, ਗਰਾਊਂਡ ਜ਼ੀਰੋ ਤੇ ਜਾ ਕੇ ਦੇਖੋਗੇ ਫਿਰ ਤੁਹਾਨੂੰ ਪਤਾ ਲੱਗੂਗਾ। ਹੁਣ ਕੋਈ ਜ਼ਰੂਰੀ ਨਹੀਂ ਹੈ ਵੀ ਮਾਨ ਸਾਹਿਬ ਦੇ ਕੋਲ ਸਾਡਾ ਦੁੱਖ ਦਰਦ ਜਾਂਦਾ ਹੋਵੇ ਜਾਂ ਮਾਨ ਸਾਹਿਬ ਨੂੰ ਪਤਾ ਹੋਵੇ ਵੀ ਮੇਰੀ ਜਿਹੜੀ ਪ੍ਰਜਾ, ਕਿਤੇ ਨਾ ਕਿਤੇ ਰਾਜੇ ਨੂੰ ਪਤਾ ਨਹੀਂ ਹੁੰਦਾ ਵੀ ਮੇਰੀ ਪ੍ਰਜਾ 'ਚ ਕਿਆ ਹੋ ਰਿਹਾ, ਜਿਹੜੇ ਨੀਚੇ ਵਾਲੇ ਉਹਨੇ ਰਿਪੋਰਟ ਕਿਆ ਦਿੰਦੇ ਆ, ਕਿਆ ਫਿਲਮ ਬਣਦੀ ਹੈ, ਉਹ ਅਲੱਗ ਮੈਟਰ ਹੋ ਜਾਂਦਾ ਮੈਡਮ।
ਹੂੰ
ਕਿਤੇ ਨਾ ਕਿਤੇ ਮਾਨ ਸਾਹਿਬ ਨੂੰ ਖੁਦ ਜਿਹੜੀ ਸੱਚਾਈ ਹੈ, ਜ਼ਮੀਨੀ ਹਕੀਕਤ ਹੈ, ਕਿਤੇ ਨਾ ਕਿਤੇ ਉਹ ਜਾਣ ਕੇ ਫਿਰ ਲੋਕਾਂ ਦੇ ਵਿੱਚ ਜਿਹੜੇ ਕਿਤੇ ਨਾ ਕਿਤੇ ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ।
ਜੀ ਜੀ ਉਹੀ ਹੈ, ਦੇਖੋ ਜਿਵੇਂ ਆਪਾਂ ਗੱਲ ਅੱਜ ਕਰ ਰਹੇ ਸੀਗੇ ਕਿ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਪਾਉਣ ਆਹ ਪਾਏ ਜਾ ਰਹੇ ਨੇ, ਐਲਾਨ ਵੀ ਕੀਤਾ ਗਿਆ ਕੇਜਰੀਵਾਲ ਵੱਲੋਂ ਕਿ ਜਦੋਂ ਹੁਣ ਆਪਾਂ ਗੱਲਬਾਤ ਕੀਤੀ ਸੀਗੀ ਆਪਣੇ ਰਜਿੰਦਰ ਮਾਨ ਜੀ ਨੇ, ਉਹਨਾਂ ਨੇ ਵੀ ਕਿਹਾ ਕਿ ਐਲਾਨ ਕਰ ਦਿੱਤਾ ਹੈ। ਹੁਣ ਦੇਖੋ ਇਹਨਾਂ ਦੇ ਉੱਪਰ ਹਜੇ ਹਜੇ ਤੱਕ ਜਿਹੜਾ ਐਲਾਨ ਹੋਇਆ, ਹੁਣ ਦੇਖਣਾ ਵੀ ਕਿ ਉਹਨਾਂ ਦੇ ਖਾਤੇ ਦੇ ਵਿੱਚ ਹਜ਼ਾਰ ਰੁਪਏ ਆਉਂਦਾ ਜਾਂ ਨਹੀਂ ਆਉਂਦਾ।
ਹਾਂ ਬਿਲਕੁਲ, ਅਸੀਂ ਤਾਂ ਕਹਿੰਦੇ ਹਾਂ ਮੈਡਮ ਐਲਾਨ ਥੋੜੇ ਕਰੋ, ਕੋਈ ਗੱਲ ਨਹੀਂ, ਦਿਨ ਪਰ ਦਿਨ day by day time to time ਜਿਹੜੀਆਂ ਚੀਜ਼ਾਂ ਲੋਕਾਂ ਨੂੰ ਸਹੂਲਤਾਂ ਜਿਹੜੇ ਤੁਸੀਂ ਵਾਅਦੇ ਕੀਤੇ ਉਹ ਪੂਰੇ ਕਰਦੇ ਜਾਓ।
ਹੂੰ
ਲੇਕਿਨ ਅਗਰ ਤੁਸੀਂ ਐਲਾਨ ਕਰਦੇ ਜਾਓਗੇ, ਵਾਅਦੇ ਪੂਰੇ ਨਹੀਂ ਕਰੋਗੇ, ਫਿਰ ਉਹਦਾ ਵੀ ਜਿਹੜਾ ਅਸਰ ਆ, ਪ੍ਰਭਾਵ ਹੈ, ਕਿਤੇ ਨਾ ਕਿਤੇ ਜਨਤਾ ਦੇ ਗੱਲ ਤੇ ਪਵੇਗਾ ਜੀ।
ਜੀ ਜੀ ਇਹ ਦੇਖੋ ਅਸਰ ਜ਼ਰੂਰ ਪੈਂਦਾ ਹੈ, ਕਿਉਂਕਿ ਜੇ ਆਪਾਂ ਵਾਅਦੇ ਤੇ ਐਲਾਨ ਕਰਦੇ ਹਾਂ ਤਾਂ ਉਹਨਾਂ ਦੇ ਉ- ਉਹਨਾਂ ਨੂੰ ਨੇਪਰੇ ਚਾੜਨ ਦਾ ਵੀ ਸਾਡਾ ਫਰਜ਼ ਹੈ।
ਹਾਂ ਬਿਲਕੁਲ ਫਰਜ਼ ਬਣਦਾ, ਅਗਰ ਨੇਪਰੇ ਨਹੀਂ ਚਾੜੂਗੇ, ਅਸੀਂ ਐਲਾਨਾਂ ਦੀ ਲੜੀ ਲਾਈ ਜਾਓਗੇ, ਫਿਰ ਅਗਲਾ ਕਹੂਗਾ ਵੀ ਤੁਸੀਂ ਕਹਿੰਦੇ ਤਾਂ ਕੁਛ ਆ, ਕਰਦੇ ਤੁਸੀਂ ਕੁਛ ਵੀ ਨਹੀਂ। ਉਹ ਵੀ ਮੈਡਮ ਜ਼ਿਆਦਾਤਰ ਹੋ ਵੀ ਏਦਾਂ ਰਿਹਾ।
ਹੂੰ
ਹੁਣ ਜਿੰਨਾ ਚਿਰ ਜਿੰਨੀਆਂ ਵੀ ਸਰਕਾਰ ਨੇ ਦੇਖੋ ਕਿਤੇ ਨਾ ਕਿਤੇ ਸਹੂਲਤਾਂ ਦਿੱਤੀਆਂ ਜਾਂ ਸਰਕਾਰ ਵਾਅਦੇ ਦਾਅਵੇ ਕਰਦੀ ਵੀ ਅਸੀਂ ਆਹ ਕਰਤਾ ਆਹ ਕਰਤਾ, ਠੀਕ ਆ, ਉਹ ਚੀਜ਼ਾਂ ਨੂੰ ਕਰ ਰਹੀ ਹੈ, ਲੇਕਿਨ ਉਹ ਉਨਾ ਪ੍ਰੋਪਰ ਉਸ ਤਰੀਕੇ ਨਾਲ ਨਹੀਂ ਹੋ ਰਿਹਾ ਜਿਸ ਤਰੀਕੇ ਨਾਲ ਹੋਣਾ ਚਾਹੀਦਾ ਜੀ।
ਜੀ ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਇਹ ਸੀਗੇ ਖਰੜ ਤੋਂ ਸੰਜੀਵ ਸ਼ਰਮਾ ਜੀ ਤੇ ਡੇਲੀ ਸਾਡੇ ਲਾਈਵ ਪ੍ਰੋਗਰਾਮ ਜੁੜਦੇ ਹੁੰਦੇ ਨੇ, ਆਪਣੇ ਵਿਚਾਰ ਬਹੁਤ ਵਧੀਆ ਜਿਹੜੇ ਰੱਖਦੇ ਨੇ। ਤੇ ਪਹਿਲਾਂ ਸਾਡੇ ਨਾਲ ਜੁੜੇ ਸੀਗੇ ਲੁਧਿਆਣਾ ਤੋਂ ਗੁਰਮੀਤ ਸਿੰਘ ਜੀ ਤੇ ਐਡਵੋਕੇਟ ਜੁੜੇ ਸੀਗੇ ਲੁਧਿਆਣਾ ਤੋਂ ਹੀ, ਤੇ ਮਾਨਸਾ ਤੋਂ ਜੁੜੇ ਸੀ ਸਾਡੇ ਅ, ਮਾਨ ਸਾਹਿਬ, ਤੇ ਉਹਨਾਂ ਨੇ ਇਹ ਗੱਲਾਂ ਕਹੀਆਂ ਨੇ ਕਿ ਜਦੋਂ ਆਪਾਂ ਗੱਲ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੀ, ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਹੈ ਕੰਮ ਵਧੀਆ ਕਰ ਰਹੀ ਹੈ, ਪਰ ਜਿਹੜਾ ਉਹਨਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ ਜਿਹੜਿਆਂ ਦੀ ਆਪਣੀ ਡਿਊਟੀ ਲਈ ਹੈ ਐਮ ਐਲ ਏ ਦੀ ਤੇ ਵੀ ਨੀਚੇ ਜਿਹੜੇ ਵਰਕਰ ਨੇ ਉਹਨਾਂ ਦੀ ਡਿਊਟੀ ਲਗਾਈ ਨੇ ਕਿ ਉਹ ਆਪਣੀ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੇ ਨੇ, ਕਿ ਉਹਨਾਂ ਦੇ ਜਿਹੜੇ ਕੰਮ ਨੇ ਵਧੀਆ ਕੀਤੇ ਜਾ ਰਹੇ ਨੇ।
ਤੇ ਇਹਨਾਂ ਵੱਲ ਜਿਹੜਾ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਤੇ ਆਪਾਂ ਅੱਜ ਗੱਲ ਕਰੀ ਸੀਗੀ ਕਿ ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਦਿੱਲੀ ਦੇ ਵਿੱਚ ਐਲਾਨ ਕੀਤਾ ਹੋਇਆ ਹੈ ਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ ਜਾਵੇਗਾ, ਪਰ ਇੱਥੇ ਹੁਣ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਸੀਐਮ ਭਗਵੰਤ ਮਾਨ ਕਦੋਂ ਜਿਹੜੇ ਨੇ ਇਸ ਇਸ ਦਾ ਐਲਾਨ ਕਰਦੇ ਨੇ ਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ ਜਾਵੇਗਾ, ਕਿਉਂਕਿ ਆਪਣੇ ਜਿਹੜੇ ਨੇ ਸੀਐਮ ਭਗਵੰਤ ਮਾਨ ਵੱਲੋਂ ਵੀ ਜਿਹੜਾ ਇੱਥੇ ਪੰਜਾਬ ਦੇ ਵਿੱਚ ਵੀ ਇਹ ਵਾਅਦਾ ਕੀਤਾ ਸੀ ਮਹਿਲਾਵਾਂ ਦੇ ਨਾਲ। ਹੁਣ ਦੇਖਦੇ ਹਾਂ ਕਿ ਇਹ ਵਾਅਦਾ ਇੱਥੇ ਪੂਰਾ ਹੁੰਦਾ ਜਾਂ ਨਹੀਂ। ਅੱਗੇ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ, ਜੁੜੇ ਰਹੋ Aone Punjab.